ਉਸਤਾਦ ਜੀ, ਲੁਧਿਆਣੇ ਤਿੰਨ ਹੀ ਚੀਜ਼ਾਂ ਮਸ਼ਹੂਰ ਆ ਮਹਾਰਾਜ। ਮੈਂ ਕਿਹੜੀਆਂ ਕਿਹੜੀਆਂ? ਇੱਕ ਧਰਮਿੰਦਰ ਦਾ ਘਰ, ਇੱਕ ਘੰਟਾ ਘਰ, ਇੱਕ ਮੇਰਾ ਘਰ। ਮੈਂ ਕਿਹਾ ਤੇਰਾ ਘਰ ਕਿਉਂ? ਲੋਕਾਂ ਦੇ ਪੈਸੇ ਬੜੇ ਦੇਣੇ ਬਾਬਾ।
<laughs>
ਕਿਸੇ ਨੂੰ ਪੁੱਛ ਲਓ, ਸਾਡੀ ਗਲੀ 'ਚ ਮਹਾਰਾਜ ਲੋਕ ਖੰਘ ਨਹੀਂ ਸਕਦਾ ਕੋਈ। ਮੈਂ ਕਿਉਂ? ਗਲੀ ਬੰਦ ਹੈਗੀ। ਤੇ ਮਹਾਰਾਜ ਜਿਹੜੇ ਵੀ ਲੁਧਿਆਣੇ ਆਣਾ, ਕਦੇ ਵੀ ਤੁਹਾਨੂੰ ਕੋਈ ਆਟੋ ਨਾ ਮਿਲੇ, ਆ ਨੰਬਰ ਮੇਰਾ ਨੋਟ ਕਰੋ, ਤੁਹਾਨੂੰ ਘਰੇ ਪਹੁੰਚਾ ਕੇ ਆਵਾਂਗੇ ਮਹਾਰਾਜ। ਕਿਸੇ ਫਿਲਾਸਫਰ ਨੇ ਲਿਖਿਆ ਹੁੰਦਾ, शादी ना जूते की तरह होता है।
ਹੂੰ।
कहता पहनना सब चाहते हैं, लेकिन काट कहाँ कहाँ से रहा है उसी को पता जिसने पहना है।
ਉਸੇ को ਪਤਾ ਹੈ, ਬਿਲਕੁਲ।
ਤੋ ਇਸ ਕਰਕੇ ਜਿਨ੍ਹਾਂ ਦਾ ਨਹੀਂ ਹੋਇਆ ਭਾਈ ਪਹਿਲਾਂ ਕਰਾਓ, ਐਵੇਂ ਫ੍ਰੀ ਗਿਆਨ ਨਹੀਂ ਮਿਲਣਾ, ਕਰਾਓ ਪਹਿਲਾਂ, ਖਰਚਾ ਕਰੋ ਚਾਰ ਪੰਜ ਲੱਖ ਰੁਪਇਆ। ਉਹ ਜਦੋਂ ਮੇਰਾ ਹੋਇਆ ਵਿਆਹ, ਮੈਂ ਵੀ ਉਹ ਚੋਂ ਨਿਕਲਿਆ ਤੇ ਇੱਕ ਵਾਰ ਤਾਂ ਐਂ ਲੱਗਾ ਕਿੱਥੇ ਫਸ ਗਏ।
<laughs>
ਕਹਿੰਦਾ ਅਗਰ ਤੁਹਾਨੂੰ ਸੁੰਦਰਤਾ ਪ੍ਰਭਾਵਿਤ ਨਹੀਂ ਕਰ ਰਹੀ, ਇਹਦਾ ਮਤਲਬ ਤੁਸੀਂ ਜਵਾਨ ਨਹੀਂ ਰਹੇ।
ਹੂੰ। ਯਾ
ਉੱਦਾਂ ਹੀ ਜੇ ਤੁਹਾਨੂੰ ਹਰਡਲ ਚੈਲੰਜ ਨਹੀਂ ਕਰ ਰਹੇ, ਇਹਦਾ ਮਤਲਬ ਤੁਹਾਡੇ ਅੰਦਰ ਮਾਦਾ ਨਹੀਂ ਹੁਣ ਕੁਝ ਗਰੋ ਕਰਨ ਦਾ। ਸੋ ਮੈਨੂੰ ਇਦਾਂ ਲੱਗਦਾ ਕਿ ਇਹ ਜਾਰੀ ਰਹਿਣਾ ਚਾਹੀਦਾ ਸਟਰਗਲ, ਹੈ ਨਾ।
ਬਿਲਕੁਲ, ਬਿਲਕੁਲ। ਹੂੰ।
ਉਹ ਮਠਿਆਈ ਬਣਾਉਣੀ ਇੰਪੋਰਟੈਂਟ ਨਹੀਂ ਹੈ, ਉਹਨੂੰ ਵੇਚਣਾ ਵੀ ਇੰਪੋਰਟੈਂਟ ਹੈ।
ਵੇਚਣਾ ਵੀ ਇੰਪੋਰਟੈਂਟ ਹੈ, ਬਿਲਕੁਲ।
ਉੱਦਾਂ ਹੀ ਕਲਾਕਾਰ ਬਣ ਜਾਣਾ ਇੰਪੋਰਟੈਂਟ ਨਹੀਂ ਹੈ, ਕਲਾਕਾਰ ਲੋਕਾਂ ਤੱਕ ਪਹੁੰਚਾਉਣਾ ਵੀ ਹੁੰਦੀ ਆਪਣੀ ਕਲਾ।
ਬਣ ਜਾਣਾ। ਪਹੁੰਚਣਾ ਵੀ।
ਮੈਨੂੰ ਲੱਗਦਾ ਉਹਦੇ 'ਚ ਮੈਂ ਹਜੇ ਪੂਰਾ ਨੌਸਿਖੀਆ ਆ ਥੋੜ੍ਹਾ ਜਿਹਾ, ਮੈਂ ਆਪਣੀ ਗੱਲ ਨਹੀਂ ਕਰ ਪਾਉਂਦਾ ਉੱਥੇ ਤੱਕ, ਉਹ ਕੈਂਪਾਂ 'ਚ, ਉਹ ਲੋਕਾਂ 'ਚ ਮੈਂ ਨਹੀਂ ਦੱਸ ਪਾਉਂਦਾ ਕਿ ਮੇਰਾ ਆਹ ਟੈਲੈਂਟ ਹੈ।
ਹੂੰ।
ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਤੁਸੀਂ ਕੰਮ ਕਰੋ ਹੰਡਰਡ ਪਰਸੈਂਟ ਕਰੋ, ਕੰਮ ਕੋਈ ਛੋਟਾ ਨਹੀਂ ਹੁੰਦਾ। ਟਾਈਮ ਬਦਲਦੇ ਟਾਈਮ ਵਕਤ ਨਹੀਂ ਲੱਗਦਾ ਨਾ, ਜਿਹੜਾ ਵਕਤ ਬਦਲ ਜਾਂਦਾ, ਬਟ ਮੈਨੂੰ ਐਂ ਲੱਗਦਾ ਆਪਣੇ ਕੰਮ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ ਬੰਦੇ ਨੂੰ।
ਹੈਲੋ, ਸਤਿ ਸ਼੍ਰੀ ਅਕਾਲ। Ludhiana Live ਦੇਖ ਰਹੇ ਸਾਰੇ ਦਰਸ਼ਕਾਂ ਦਾ ਪੋਡਕਾਸਟ ਸੀਰੀਜ਼ ਵਿੱਚ ਮੈਂ ਕਿਰਨ ਸਵਾਗਤ ਕਰਦੀ ਹਾਂ। ਸੋ ਅੱਜ ਸਾਡੇ ਨਾਲ ਮੌਜੂਦ ਨੇ ਵੱਡੇ ਕਲਾਕਾਰ। ਜੀ ਹਾਂ, ਅਸੀਂ ਉਹਨਾਂ ਨੂੰ ਵੱਡੇ ਕਲਾਕਾਰ ਇਸ ਲਈ ਕਹਿ ਰਹੇ ਹਾਂ ਕਿਉਂਕਿ ਉਹ ਹੱਸਦਿਆਂ ਨੂੰ ਰਵਾ ਸਕਦੇ ਨੇ, ਰਵਾਂਦਿਆਂ ਨੂੰ ਹਸਾ ਸਕਦੇ ਨੇ ਤੇ ਪਸੰਦੀਦਾਰ ਤੁਹਾਡਾ ਕੋਈ ਵੀ ਅਦਾਕਾਰ ਹੋਵੇ, ਉਹਦੀ ਆਵਾਜ਼ ਵੀ ਤੁਹਾਨੂੰ ਸੁਣਾ ਸਕਦੇ ਨੇ। ਜੀ ਹਾਂ, ਬਹੁਤ ਵੱਡੇ ਜਿਹੜੇ ਨਾਮ ਹੈ, ਬਹੁਤ ਸਾਰੇ ਰਿਕਾਰਡਸ ਵੀ ਉਹ ਆਪਣੇ ਨਾਮ ਦਰਜ ਕਰਵਾ ਚੁੱਕੇ ਨੇ, ਜਿਸ ਤਰੀਕੇ ਨਾਲ ਬਹੁਤ ਵੱਡੇ ਵੱਡੇ ਟੈਲੀਵਿਜ਼ਨ ਸ਼ੋਜ਼ ਕਰ ਚੁੱਕੇ ਨੇ, ਫਿਲਮਾਂ ਕਰ ਚੁੱਕੇ ਨੇ। ਅਸੀਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਾਂਗੇ, ਸਿੱਧਾ ਮਿਲਵਾਉਂਦੇ ਹਾਂ ਤੁਹਾਨੂੰ ਜਸਵੰਤ ਸਿੰਘ ਰਾਠੌਰ ਜੀ ਨਾਲ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਸਾਡੀ ਪੋਡਕਾਸਟ ਸੀਰੀਜ਼ ਵਿੱਚ।
thank you ਜੀ, thank you, thanks for your kind words. ਤੇ ਮੈਂ ਪਿੱਛੇ ਮੁੜ ਕੇ ਦੇਖ ਰਿਹਾ ਕਿਹੜਾ ਵੱਡਾ ਹੋਰ ਕਿਹੜਾ ਕਲਾਕਾਰ ਆ ਗਿਆ।
<laughs> ਤੁਹਾਡੇ ਤੋਂ ਵੱਡਾ ਕਲਾਕਾਰ ਕਿਹੜਾ ਹੈ ਦੱਸੋ, ਜਿਹੜਾ ਹਰ ਇੱਕ ਦੀ ਆਵਾਜ਼ ਕੱਢ ਸਕਦਾ ਹੈ, ਜਿਹੜਾ ਹਰ ਇੱਕ ਜੇ ਕੋਈ ਰੋਂਦਾ ਹੈ ਉਹਨੂੰ ਹਸਾ ਸਕਦਾ ਹੈ, ਹੱਸਦਾ ਹੈ ਉਹਨੂੰ ਰਵਾ ਸਕਦਾ ਹੈ।
ਠੀਕ
ਇਸ ਤੋਂ ਵੱਡਾ ਕਲਾਕਾਰ ਕੌਣ ਹੋ ਸਕਦਾ ਹੈ?
ਨਹੀਂ, ਆਵਾਜ਼ ਕੱਢਣ ਵਾਲੀ ਗੱਲ ਇਦਾਂ ਆ ਕਿ ਹੁਣ ਮੈਂ ਐਕਚੁਅਲੀ ਮੇਰਾ ਵਿਆਹ ਹੋ ਗਿਆ ਤੇ ਵਿਆਹ ਵਿਆਹ ਤੋਂ ਬਾਅਦ ਆਪਣੀ ਆਵਾਜ਼ ਨਹੀਂ ਨਿਕਲਦੀ ਬੰਦੇ ਦੀ।
ਤੇ ਹੁਣ ਆਵਾਜ਼ ਬੰਦ ਹੋ ਗਈ। ਨਹੀਂ, ਪਹਿਲੀ ਗੱਲ ਮੈਨੂੰ ਇਹ ਦੱਸੋ, ਵਿਆਹ ਨੂੰ ਇੰਨਾ ਕਾਹਤੋਂ ਕਿਹਾ ਜਾਂਦਾ ਹੈ? ਕਿ ਸਭ ਤੋਂ ਪਹਿਲਾਂ ਇਹੀ ਟੌਪਿਕ ਛੇੜਦੇ ਹਾਂ ਆਪਾਂ, ਕੀ ਹੁੰਦਾ ਵਿਆਹ ਤੋਂ ਬਾਅਦ ਕਿ ਬੰਦੇ ਦੀ ਆਵਾਜ਼ ਬੰਦ ਹੋ ਜਾਂਦੀ ਹੈ?
ਵਿਆਹ ਦੇਖੋ ਤੁਹਾਡਾ ਹੋ ਗਿਆ,
ਹਾਂਜੀ, ਮੇਰੇ ਪੰਜ ਸਾਲ ਸੁੱਖ ਨਾਲ ਹੋ ਗਏ।
ਸੁੱਖ ਨਾਲ ਹੋ ਗਿਆ। ਅੱਛਾ ਅੱਛਾ, ਨਹੀਂ ਫਿਰ ਇਹ ਸਵਾਲ ਤੁਹਾਡੇ ਹਸਬੰਡ ਨੂੰ ਪੁੱਛਿਆ ਜਾਵੇ ਜ਼ਿਆਦਾ ਵਧੀਆ।
<laughs> ਅੱਛਾ, ਉਹ ਤਾਂ ਵੈਸੇ ਮੇਰੇ ਹਿਸਾਬ ਨਾਲ ਤਾਂ ਬਹੁਤ ਖੁਸ਼ ਨੇ।
ਹਾਂ, ਕਿਉਂਕਿ ਮੈਨੂੰ ਨਹੀਂ, ਮੈਂ ਉਹ ਤਾਂ ਮਜ਼ਾਕ ਚਲੋ ਪਾਰਟਸ ਆਫ ਜੋਕ ਹੈ।
ਜੀ।
ਸਭ ਤੋਂ ਪਹਿਲਾਂ ਮੈਂ ਜਿਹੜੀ ਚੁਟਕਲਿਆਂ ਦੀ ਕਿਤਾਬ ਨਾ ਥੱਲੇ ਲੁਧਿਆਣਾ ਸਟੇਸ਼ਨ ਤੋਂ ਪੜ੍ਹੀ ਸੀ, ਉਹ ਸੀ ਪਤੀ ਪਤਨੀ ਕੇ ਜੋਕਸ।
ਹਾਂਜੀ। ਅੱਛਾ।
ਮੈਂ ਕਿਹਾ ਪਤੀ ਪਤਨੀ ਕੇ ਜੋਕਸ ਕੀ ਮਤਲਬ? ਉਹ ਜਦੋਂ ਮੈਂ ਪੜ੍ਹੀ ਤੇ ਆਪਣਾ ਉਹ ਗੱਲਾਂ ਲਿਖੀਆਂ ਸੀ ਕੁਝ ਜਿਹੜੀਆਂ ਆਲੇ ਦੁਆਲੇ ਆਪਾਂ ਸੁਣਦੇ ਸੀ, ਚਾਚਾ ਚਾਚੀ, ਮਾਮਾ ਮਾਮੀ, ਮੰਮੀ ਡੈਡੀ ਦੇ ਮੂੰਹ ਵੀ।
ਹਾਂ। ਹਾਂ। ਜੀ, ਬਿਲਕੁਲ।
ਤੇ ਫਿਰ ਮੈਂ ਕਿਹਾ ਯਾਰ ਵੀ ਦੇਖਿਆ ਜਾਵੇ ਇਹ ਜਿਹੜੀ ਕਾਮੇਡੀ ਅਸਲੀ ਤਾਂ ਵਿਆਹ ਤੋਂ ਬਾਅਦ ਹੀ ਸ਼ੁਰੂ ਹੁੰਦੀ ਆ। ਉਹ ਤੋਂ ਪਹਿਲਾਂ ਤਾਂ ਬੰਦਾ ਐਵੇਂ ਹੀ ਜਿਵੇਂ ਤੁਰਿਆ ਫਿਰਦਾ ਮਸਤ ਮੌਲਾ, ਤੇ ਉਹਨੂੰ ਨਾ ਜ਼ਿੰਮੇਵਾਰੀ ਤੋਂ ਪਰੇ ਹੈ ਨਾ।
ਤੁਰਿਆ ਫਿਰਦਾ ਰਹਿੰਦਾ, ਮਸਤ ਮੌਲਾ। ਜੀ, ਪੁਆਇੰਟ।
ਤੇ ਉਹ ਜਦੋਂ ਮੇਰਾ ਹੋਇਆ ਵਿਆਹ, ਮੈਂ ਵੀ ਉਹ 'ਚੋਂ ਨਿਕਲਿਆ ਤੇ ਇੱਕ ਵਾਰ ਤਾਂ ਐਂ ਲੱਗਾ ਕਿੱਥੇ ਫਸ ਗਏ ਹਰ ਬੰਦੇ, ਕਿਉਂਕਿ ਪਹਿਲਾਂ ਆਜ਼ਾਦ ਸੀ, ਕਿਤੇ ਵੀ ਚੱਲ ਜਾਣਾ ਘੁੰਮਣਾ, ਕਦੋਂ ਵੀ ਆਉਣਾ, ਕੋਈ ਆਉਣਾ ਜਾਣਾ, ਦੋਸਤਾਂ 'ਚ ਬੈਠੇ ਰਹਿਣਾ ਹੈ ਨਾ।
<laughs> ਜੀ। ਬਿਲਕੁਲ, ਬਿਲਕੁਲ। ਹੂੰ।
ਤੇ ਫਿਰ ਜਦੋਂ ਤੁਹਾਨੂੰ ਇੱਕ ਬੰਧਨ ਹੋ ਜਾਂਦਾ, ਇੱਕ ਤਰ੍ਹਾਂ ਬੰਧਨ ਦਾ ਰਿਸਪੌਂਸੀਬਿਲਿਟੀ, ਜ਼ਿੰਮੇਵਾਰੀ, ਤੇ ਫਿਰ ਐਕਚੁਅਲੀ ਬਟ ਮੈਨੂੰ ਇੱਦਾਂ ਲੱਗਾ ਕਿ ਨਿਖਾਰ ਜਿਹੜਾ ਵਿਆਹ ਤੋਂ ਬਾਅਦ ਹੀ ਆਉਂਦਾ, ਉਹ ਇੱਦਾਂ ਦਾ ਹੈ ਵੀ ਇਹ ਜਿਹੜੇ ਬੰਦੇ ਨੇ ਤਾਂ ਗਰੋ ਕਰਨਾ ਉਹਨੇ ਤਾਂ ਬੜਾ ਕੁਝ ਲੱਭ ਲੈਣਾ ਉਹਦੇ ਚੋਂ, ਤੇ ਜਿਹੜੇ ਬੰਦੇ ਨੇ ਪਿੱਟਣਾ ਆ ਵੀ ਹਾਏ, ਉਹ ਪਹਿਲਾਂ ਵੀ ਦੁਖੀ ਹੈ ਤੇ ਬਾਅਦ 'ਚ ਵੀ ਦੁਖੀ ਹੈ।
ਹਾਂ, ਰਿਸਪੌਂਸਿਬਿਲਿਟੀ ਹੋ ਜਾਂਦੀ ਹੈ। ਬਿਲਕੁਲ। ਬਿਲਕੁਲ। ਹੂੰ। ਬਿਲਕੁਲ। ਬਾਅਦ ਚੋਂ ਵੀ ਦੁਖੀ ਹੈ, ਬਿਲਕੁਲ।
ਬਟ ਮੈਨੂੰ ਇੱਦਾਂ ਲੱਗਦਾ ਕਿ ਵਿਆਹ ਚੁਟਕਲਾ ਆ ਬੜਾ ਵਧੀਆ, ਜਿਹੜਾ ਹਰ ਇੱਕ ਨੂੰ ਸੁਣਨਾ ਚਾਹੀਦਾ।
ਹੂੰ। ਹਾਂ, ਕਿਉਂਕਿ ਇਹ ਇੱਕ ਏਦਾਂ ਦਾ ਰਿਸ਼ਤਾ ਜਿਹਦੇ ਵਿੱਚ ਹੱਸਿਆ ਵੀ ਜਾਂਦਾ, ਰੋਇਆ ਵੀ ਜਾਂਦਾ, ਸਭ ਕੁਝ ਹੋ ਜਾਂਦਾ। ਕਹਿਣ ਦਾ ਮਤਲਬ ਹਰ ਇੱਕ ਇਮੋਸ਼ਨ ਇਹਦੇ ਨਾਲ ਅਟੈਚ ਹੁੰਦਾ।
ਕਹਿੰਦਾ ਵੀ ਉਹ ਕਹਿੰਦਾ ਵਿਆਹ, ਕਿਸੇ ਫਿਲਾਸਫਰ ਨੇ ਲਿਖਿਆ, ਕਹਿੰਦਾ शादी ना जूते की तरह होता है, ਕਹਿੰਦਾ पहनना सब चाहते हैं लेकिन काट कहाँ कहाँ से रहा है उसी को पता जिसने पहना है।
ਹੂੰ। ਉਸੀ ਕੋ ਪਤਾ ਹੈ, ਬਿਲਕੁਲ।
ਸੋ ਇਸ ਕਰਕੇ ਜਿਨ੍ਹਾਂ ਦਾ ਨਹੀਂ ਹੋਇਆ ਭਾਈ ਪਹਿਲਾਂ ਕਰਾਓ, ਐਵੇਂ ਫ੍ਰੀ ਗਿਆਨ ਨਹੀਂ ਮਿਲਣਾ, ਕਰਾਓ ਪਹਿਲਾਂ, ਖਰਚਾ ਕਰੋ ਚਾਰ ਪੰਜ ਲੱਖ ਰੁਪਇਆ ਆ, ਫੇਰ ਦੱਸਾਂਗੇ ਆਪ ਹੀ ਪਤਾ।
<laughs> ਫਿਰ ਦੱਸਾਂਗੇ, ਜੇ ਅਸੀਂ ਫਸੇ ਹਾਂ ਸਾਰਿਆਂ ਨੂੰ ਫਸਾਈਏ।
ਹਾਂ, ਅਸੀਂ ਕਿਉਂ ਅਸੀਂ ਕਿਉਂ ਦੱਸੀਏ, ਹਾਂ ਜੇ ਆਪ ਹੀ ਕਰਾ ਕੇ ਪਤਾ ਲੱਗੇਗਾ।
<laughs> ਅਸੀਂ ਕਿਉਂ ਦੱਸੀਏ, ਬਿਲਕੁਲ। ਸੋ ਸਰ, ਬਹੁਤ ਦੇਰ ਤੁਸੀਂ ਲੰਬਾ ਸਮਾਂ ਹੋ ਗਿਆ ਇਸ ਹੈ ਨਾ ਇੰਡਸਟਰੀ ਦੇ ਵਿੱਚ ਤੁਹਾਨੂੰ ਬਹੁਤ, ਜੇ ਗੱਲ ਕਰੀਏ ਬਹੁਤ ਸਾਰੇ ਸ਼ੋਜ਼ ਕਰ ਚੁੱਕੇ ਹੋ, ਪਹਿਚਾਣ ਦੀ ਜੇ ਗੱਲ ਕਰੀਏ ਤੁਹਾਨੂੰ ਕੀ ਲੱਗਦਾ ਤੁਹਾਡਾ ਸਟਰਗਲਿੰਗ ਪੀਰੀਅਡ ਚੱਲ ਰਿਹਾ ਹੈ ਜਾਂ ਖਤਮ ਹੋ ਗਿਆ?
ਸਟਰਗਲ ਤਾਂ ਕਦੇ ਵੀ ਨਹੀਂ ਖਤਮ ਹੁੰਦਾ, ਤੇ ਸਟਰਗਲ ਇੱਕ ਚਲੋ ਇੱਕ ਨੈਗੇਟਿਵ ਵਰਡ ਆਪਾਂ ਲਿਆ ਜਾਂਦਾ ਬੰਬੇ 'ਚ ਖਾਸ ਤੌਰ ਤੇ ਵੀ ਸਟਰਗਲ ਕਰ ਰਿਹਾ।
ਹੂੰ। ਹੂੰ, ਹੂੰ।
ਸਟਰਗਲ ਹੀ ਮੈਨੂੰ ਲੱਗਦਾ ਜਰਨੀ ਹੁੰਦੀ ਆ।
ਜਰਨੀ ਹੈ, ਬਿਲਕੁਲ।
ਦੇਖੋ ਕਿਸੇ ਨੂੰ ਪਰਮਾਤਮਾ ਨੇ ਪਹਿਲਾਂ ਦੇ ਦੇਣਾ, ਕਿਸੇ ਨੂੰ ਉਹ ਦੇ ਕੇ ਪਰਖਦਾ, ਕਿਸੇ ਨੂੰ ਪਰਖ ਕੇ ਦਿੰਦਾ।
ਬਿਲਕੁਲ।
ਹਰ ਇੱਕ ਦੀ ਜਰਨੀ ਆਪਣੀ ਅਲੱਗ-ਅਲੱਗ ਹੈ।
ਹੂੰ।
ਮੈਨੂੰ ਇੱਦਾਂ ਲੱਗਦਾ ਕਿ ਜਿਹਨੂੰ ਮੈਂ ਸਟਰਗਲ ਕਈ ਵਾਰੀ ਸੋਚਿਆ ਉਸ ਖਾਸ ਮੌਕੇ ਤੇ ਵੀ ਆ ਯਾਰ ਸਟਰਗਲ ਆ, ਹਰਡਲਸ ਆ, ਬਟ ਜਦੋਂ ਬੀਤ ਗਿਆ ਸਮਾਂ, ਜਦੋਂ ਕੁਝ ਅਚੀਵ ਕਰ ਲਿਆ, ਫਿਰ ਉਹੀ ਉਹੀ good Moments golden moments ਲੱਗਦੇ ਆ।
ਹੂੰ। ਹੂੰ। That is journey, that is journey, yeah. Good, ਬਿਲਕੁਲ।
ਇੱਦਾਂ ਫਿਰ ਮੈਨੂੰ ਲੱਗਦਾ ਸਟਰਗਲ ਤਾਂ ਹੁੰਦਾ ਹੀ ਨਹੀਂ ਇੰਨਾ ਕੁ ਬੰਦੇ ਨੂੰ, ਜਦੋਂ ਤੁਸੀਂ ਜਾਣੇ ਜਿਹੜੀ ਫੀਲਡ ਵਿੱਚ ਤੁਸੀਂ ਹੈਗੇ ਹੋ ਨਾ, ਤੇ ਉਹਦੇ ਵਿੱਚ ਇਹ ਚੀਜ਼ਾਂ ਆਉਣੀਆਂ ਆਉਣੀਆਂ, ਸਗੋਂ ਤੁਹਾਨੂੰ ਨਿਖਾਰਨ ਦੀਆਂ ਆਉਂਦੀਆਂ, ਤੇ ਸਟਰਗਲ ਚੱਲਦਾ ਰਹਿਣਾ ਚਾਹੀਦਾ।
ਹੂੰ। ਹੂੰ। ਬਿਲਕੁਲ। ਹੂੰ। ਹੂੰ।
ਜੇ ਉਹ ਜਿਵੇਂ ਕਹਿੰਦੇ ਆ ਨਾ ਵੀ ਅੱਜ ਮੈਂ ਕਿਤਾਬ ਪੜ੍ਹ ਰਿਹਾ ਸੀ, ਕਹਿੰਦਾ ਅਗਰ ਤੁਹਾਨੂੰ ਸੁੰਦਰਤਾ ਪ੍ਰਭਾਵਿਤ ਨਹੀਂ ਕਰ ਰਹੀ, ਇਹਦਾ ਮਤਲਬ ਤੁਸੀਂ ਜਵਾਨ ਨਹੀਂ ਰਹੇ।
ਹੂੰ। <laughs> ਓਕੇ, ਯਾ।
ਉੱਦਾਂ ਹੀ ਜੇ ਤੁਹਾਨੂੰ ਹਰਡਲ ਚੈਲੰਜ ਨਹੀਂ ਕਰ ਰਹੇ, ਇਹਦਾ ਮਤਲਬ ਤੁਹਾਡੇ ਅੰਦਰ ਮਾਦਾ ਨਹੀਂ ਹੁਣ ਕੁਝ ਗਰੋ ਕਰਨ ਦਾ। ਸੋ ਮੈਨੂੰ ਇੱਦਾਂ ਲੱਗਦਾ ਕਿ ਇਹ ਜਾਰੀ ਰਹਿਣਾ ਚਾਹੀਦਾ ਸਟਰਗਲ, ਹੈ ਨਾ।
ਬਿਲਕੁਲ, ਬਿਲਕੁਲ। ਹੂੰ।
ਉਹ ਮਾਇਨੇ ਬਦਲ ਜਾਂਦੇ ਆ। ਅੱਜ ਬੱਚਨ ਸਾਹਿਬ ਨੂੰ ਪੁੱਛੋ, ਉਹ ਵੀ ਕਹਿੰਦੇ ਮੈਂ ਸਟਰਗਲ ਹੀ ਕਰ ਰਿਹਾ, ਵੀ ਮੈਂ ਉਹ ਜੋ ਜੋ ਅਚੀਵ ਕਰਨਾ ਚਾਹੁੰਦਾ ਉਹ ਜੇ ਨਹੀਂ ਆਇਆ।
ਹੂੰ। ਹੂੰ, ਬਿਲਕੁਲ। ਉਸਨੂੰ ਮੇਨਟੇਨ ਰੱਖਣਾ ਬਹੁਤ ਮੁਸ਼ਕਿਲ ਹੈ ਜੇ ਕੁਝ ਅਚੀਵ ਕੀਤਾ ਹੁੰਦਾ।
ਬਿਲਕੁਲ ਹਰ ਪਾਸੇ ਪਹਿਲਾਂ ਪਾਣ ਲਈ ਸਟਰਗਲ ਹੈ।
ਹਰ ਪਾਸੇ।
ਔਰ ਜਿਵੇਂ ਜਿਵੇਂ ਆਪਾਂ ਵਿਆਹ ਦੀ ਗੱਲ ਤੋਂ ਸ਼ੁਰੂ ਕੀਤਾ ਨਾ, ਪਹਿਲਾਂ ਬੰਦਾ ਕਹਿੰਦਾ ਜਦੋਂ ਨਵਾਂ ਨਵਾਂ ਵਿਆਹ ਹੁੰਦਾ, ਕਹਿੰਦੇ ਦੂਜੇ ਤੀਜੇ ਮਹੀਨੇ ਨਾ ਸ਼ੁਰੂ ਹੋ ਜਾਂਦਾ, ਅੱਛਾ ਆਪਣਾ ਉਹ ਹੈਗਾ ਕੁਛ ਖੁਸ਼ਖਬਰੀ ਆਈ, ਆਹ ਸਟਾਰਟ ਹੋ ਜਾਂਦਾ।
ਫਿਰ ਫਿਰ ਉਹਨੂੰ ਮੇਨਟੇਨ ਰੱਖਣ ਲਈ। ਹੂੰ, ਜੀ। Point.
ਜੋ ਨਿਆਣੇ ਹੁੰਦੇ ਫਿਰ ਇਹਨਾਂ ਨੂੰ ਵਧੀਆ ਸਕੂਲ 'ਚ ਹਾਏ ਪੜ੍ਹਾ ਦਈਏ, ਕੰਪੀਟੀਸ਼ਨ ਵਾਲਾ, ਗੁਆਂਢੀ ਨਿਆਣੇ ਉੱਥੇ ਪੜ੍ਹ ਰਹੇ ਆ, ਇਹਨਾਂ ਨੂੰ ਇੱਥੇ ਪੜ੍ਹਾਉਣਾ।
ਹਾਂ। ਬਿਲਕੁਲ ਜੀ।
ਠੀਕ ਹੈ, ਫਿਰ ਜਦੋਂ ਵੱਡਾ ਹੁੰਦਾ ਫਿਰ ਵੱਡੇ ਕਾਲਜ ਬਾਹਰ ਭੇਜਣਾ ਇਹਨੂੰ, ਆਈਲੈਟਸ ਕਰਾ ਕੇ, ਉਹ ਕਰਾ ਕੇ, ਫਿਰ ਵਿਆਹ ਚੰਗਾ। ਮੁੰ- ਹਰ ਮਾਂ ਨੂੰ ਜਦੋਂ ਰਿਸ਼ਤੇ ਹੁੰਦਾ ਨਾ, ਉਹਨੂੰ ਹਰ ਸੋਹਣੀ ਕੁੜੀ ਆਪਣੀ ਨੂੰਹ ਹੀ ਲੱਗਦੀ ਹੈ।
ਆਪਣੀ ਨੂੰਹ ਹੀ ਲੱਗਦੀ ਹੈ, ਬਿਲਕੁਲ।
ਫਿਰ ਆਹ ਟੈਨਸ਼ਨ ਆ, ਫਿਰ ਜਦੋਂ ਹੋ ਜਾਂਦਾ ਫਿਰ ਸਾਲ ਕੁ ਬਾਅਦ ਫਿਰ ਲੜਾਈਆਂ ਸ਼ੁਰੂ। ਉਹੀ ਉਹੀ ਮਾਂ ਕਹਿੰਦੀ ਆ ਮੇਰਾ ਪੁੱਤ ਪੱਟ ਲਿਆ ਮੇਰੇ ਤੋਂ। ਠੀਕ, ਇਹ ਚੱਲਦਾ ਹੀ ਰਹਿੰਦਾ।
ਬਿਲਕੁਲ।
ਮਤਲਬ ਕਲਾਕਾਰੀ ਤੋਂ ਇਲਾਵਾ ਜੇ ਦੇਖੀਏ ਆਮ ਜ਼ਿੰਦਗੀ 'ਚ ਵੀ ਸਟਰਗਲ ਹੀ ਹੈ।
ਆਮ ਜ਼ਿੰਦਗੀ ਵੀ ਸਟਰਗਲ ਹੀ ਹੈ, ਬਿਲਕੁਲ।
ਬੰਦਾ ਕਦੇ ਵੀ ਨਹੀਂ ਕਹਿੰਦਾ ਵੀ ਮੈਂ ਬਹੁਤ ਖੁਸ਼ ਹਾਂ, ਇਹ ਤਾਂ ਚੱਲਦਾ ਹੀ ਰਹਿੰਦਾ।
ਹਾਂਜੀ।
ਤਾਂ ਮੈਨੂੰ ਇਦਾਂ ਲੱਗਦਾ ਕਿ ਜਦੋਂ ਤੱਕ ਜੀਂਦਾ ਹੈ ਨਾ, ਇਹ ਸਬੂਤ ਹੈ ਜੀਂਦੇ ਹੋਣ ਦਾ।
ਹਮ, ਬਿਲਕੁਲ ਜੀ। ਤੇ ਸਰ, ਵਰਕ ਨੂੰ ਰੈਕਗਨਾਈਜੇਸ਼ਨ ਦਾ ਬਹੁਤ ਹੁੰਦਾ ਹੈ ਕਿ ਆਪਾਂ ਜਦੋਂ ਕਿਤੇ ਇਹ ਚੀਜ਼ ਨੂੰ ਆਪਣੀ ਜਰਨੀ ਦੇ ਆਪਣੇ ਸਾਲ ਦੇ ਰਹੇ ਹਾਂ, ਇੰਨੀ ਮਿਹਨਤ ਦੇ ਰਹੇ ਹਾਂ, ਵਰਕ ਰੈਕਗਨਾਈਜੇਸ਼ਨ ਜਿਵੇਂ ਹੁੰਦੀ ਆ, ਤੁਹਾਨੂੰ ਕੀ ਲੱਗਦਾ ਓਨੀ ਵਰਕ ਰੈਕਗਨਾਈਜੇਸ਼ਨ ਹੋ ਰਹੀ ਹੈ ਜਿੰਨਾ ਤੁਸੀਂ ਸਟਰਗਲ ਜਾਂ ਤੁਹਾਡੀ ਜਿਹੜੀ ਜਰਨੀ ਆ ਉਸ ਅਕੋਰਡਿੰਗਲੀ?
ਹਾਂ, ਉਨਾ ਨਹੀਂ ਹੋਇਆ, ਇਹ ਗੱਲ ਤਾਂ ਹੈ, ਕਿਉਂਕਿ ਮੈਨੂੰ ਉਹੀ ਮੈਂ ਕਹਿ ਰਿਹਾ ਕਿ ਇਹ ਇਹਦਾ ਮਾਲਕ ਨੂੰ ਪਤਾ ਹੈ, ਤੁਸੀਂ ਆਪਣਾ ਹੰਡਰਡ ਪਰਸੈਂਟ ਕਰਦੇ ਰਹੋ।
ਬਿਲਕੁਲ।
ਨਾਲੇ ਦੂਜੀ ਗੱਲ ਹੈ ਕਿ ਜੇ ਕਲਾਕਾਰ ਅ, ਜਿਵੇਂ ਕਹਿੰਦੇ ਨਾ, ਮੈਂ ਜਿਵੇਂ ਹਲਵਾਈ ਦੀ ਦੁਕਾਨ ਤੋਂ ਸ਼ੁਰੂ ਕੀਤਾ ਸੀ, ਸਾਡੀ ਹਲਵਾਈ ਦੀ ਦੁਕਾਨ ਸੀ, ਮੈਂ ਇੱਥੋਂ ਐਗਜ਼ਾਮਪਲ ਇਹ ਦਿੰਦਾ ਕਿ ਮਠਿਆਈ ਬਣਾਉਣੀ ਇੰਪੋਰਟੈਂਟ ਨਹੀਂ ਹੈ, ਉਹਨੂੰ ਵੇਚਣਾ ਵੀ ਇੰਪੋਰਟੈਂਟ ਹੈ।
ਅੱਛਾ ਜੀ। ਵੇਚਣਾ ਇੰਪੋਰਟੈਂਟ ਹੈ, ਬਿਲਕੁਲ।
ਉਦਾਂ ਹੀ ਕਲਾਕਾਰ ਬਣ ਜਾਣਾ ਇੰਪੋਰਟੈਂਟ ਨਹੀਂ ਹੈ, ਕਲਾਕਾਰ ਲੋਕਾਂ ਤੱਕ ਪਹੁੰਚਾਉਣਾ ਵੀ ਹੁੰਦੀ ਆਪਣੀ ਕਲਾ।
ਜਾਣਾ। ਬਿਲਕੁਲ।
ਉਹ ਇੱਕ ਅਲੱਗ ਫੀਲਡ ਹੈ। ਤੇ ਮੈਨੂੰ ਲੱਗਦਾ ਉਹਦੇ 'ਚ ਮੈਂ ਹਜੇ ਪੂਰਾ ਨੌਸਿਖੀਆ ਆ ਥੋੜਾ ਜਿਹਾ, ਮੈਂ ਆਪਣੀ ਗੱਲ ਨਹੀਂ ਕਰ ਪਾਉਂਦਾ ਉੱਥੇ ਤੱਕ, ਉਹ ਕੈਂਪਾਂ 'ਚ, ਉਹ ਲੋਕਾਂ 'ਚ ਮੈਂ ਨਹੀਂ ਦੱਸ ਪਾਉਂਦਾ ਕਿ ਮੇਰਾ ਆਹ ਟੈਲੈਂਟ ਹੈ। ਜਿਹੜਾ ਦਿਖ ਜਾਂਦਾ, ਮੈਂ ਉਹ ਹੰਡਰਡ ਪਰਸੈਂਟ ਮੈਨੂੰ ਕੰਮ ਕਰਨਾ ਆਉਂਦਾ।
ਬਿਲਕੁਲ।
ਤੇ ਉਦਾਂ ਹੀ ਮੇਰੀਆਂ ਕਈ ਫਿਲਮਾਂ ਜਿਹਦੇ 'ਚ ਮੈਨੂੰ ਐਂ ਲੱਗਦਾ ਸੀ ਬਹੁਤ ਵਧੀਆ ਕੰਮ ਹੈ, ਬਟ ਉਹ ਕਈ ਰਿਲੀਜ਼ ਹੀ ਨਹੀਂ ਹੋਈਆਂ, ਕਈ ਫਲॉप ਹੋ ਗਈਆਂ।
ਜੀ।
ਤੇ ਫਿਰ ਮੈਨੂੰ ਇਦਾਂ ਲੱਗਦਾ ਕਿ ਇਹ ਤੁਹਾਡੇ ਹੱਥ 'ਚ ਨਹੀਂ ਹੈ, ਤੁਸੀਂ ਆਪਣਾ ਹੰਡਰਡ ਪਰਸੈਂਟ ਕਰੋ। ਜਿਵੇਂ ਮੈਨੂੰ ਇਸੇ ਕਰਕੇ ਮੈਨੂੰ ਸਟੇਜ ਸ਼ੋਅ ਜ਼ਿਆਦਾ ਵਧੀਆ ਲੱਗਦੇ ਆ, ਕਿਉਂਕਿ ਉਹ ਇਨਸਟੈਂਟ ਰਿਸਪੌਂਸ ਹੈ।
ਇਨਸਟੈਂਟ ਰਿਸਪੌਂਸ ਹੈ।
ਜਾਂ ਤਾਂ ਨਹੀਂ ਹੋਏਗਾ ਜਾਂ ਹੋਏਗਾ।
ਬਿਲਕੁਲ।
ਫਿਲਮ ਦਾ ਇਦਾਂ ਆ, ਕਿਸੇ ਨੇ ਬਣਾਣੀ, ਕਿਸੇ ਨੇ ਪ੍ਰੋਡਿਊਸ ਕਰਨੀ, ਕਿਸੇ ਨੇ ਲਿਖਿਆ, ਉਹ ਚ ਤੁਹਾ ਤੁਸੀਂ ਕੁਝ ਵੀ ਨਹੀਂ ਹੈਗੇ।
ਹੂੰ
ਮੈਨੂੰ ਐਂ ਲੱਗਦਾ ਫਿਲਮ 'ਚ ਕੋਈ ਵੀ ਕੰਮ ਕਰ ਸਕਦਾ ਜੇ ਚ ਕੌਨਫੀਡੈਂਸ ਹੈ, ਕਿਉਂਕਿ ਕਰਾਉਣ ਵਾਲੇ ਬੰਦੇ ਬਹੁਤ ਹੈ।
ਬਿਲਕੁਲ। Confidence। ਹਾਂ, ਬਿਲਕੁਲ। ਇੰਨੇ ਦਰਸ਼ਕ ਆ, theatre,
ਅਸਲੀ ਕੰਮ ਥੀਏਟਰ ਹੈ, ਸਟੇਜ ਹੈ, ਜਿਹ ਚੋਂ ਅਸੀਂ ਸ਼ੁਰੂਆਤ ਕੀਤੀ। ਉਹ ਤੇ ਇਸ ਕਰਕੇ ਮੈਂ ਥੋੜਾ ਸਰਵਾਈਵ ਕਰ ਪਾਇਆ ਖੁਸ਼ੀ ਨਾਲ, ਕਿਉਂਕਿ ਮੇਰੇ ਕੋਲ ਉਹ ਚੀਜ਼ ਹੈਗੀ ਆ। ਮੈਨੂੰ ਨਹੀਂ ਤਾਂ ਮੈਨੂੰ ਨਹੀਂ ਹੁੰਦੀ, ਫਿਰ ਮੈਂ ਸ਼ਾਇਦ ਮੈਂ ਵੀ ਡਿਪਰੈਸ਼ਨ ਚਲਾ ਜਾਂਦਾ ਕਿ ਮੈਂ ਮੇਰਾ ਮੇਰਾ ਆਊਟਪੁੱਟ ਨਹੀਂ ਆਇਆ।
Point, point, point.
ਤੇ ਸਟੇਜ ਥੀਏਟਰ ਜ਼ਰੂਰ ਕਰਨਾ ਚਾਹੀਦਾ ਹਰ ਬੰਦੇ ਨੂੰ, ਹੈ ਨਾ? ਤੇ ਫਿਲਮਾਂ ਦਾ ਇਦਾਂ ਆ, ਉਹ ਫਿਰ ਸ਼ੁੱਕਰਵਾਰ ਆ ਜਿੱਦਣ ਆਉਣਾ ਹੈ, ਉਹ ਤੁਹਾਨੂੰ ਨਹੀਂ ਪਤਾ, ਬਟ ਉਹਦੇ ਵੀ ਉਹਦੇ ਵਾਸਤੇ ਵੀ ਤੁਹਾਡਾ ਪਿੱਛੇ ਇੱਕ ਮਿਹਨਤ, ਇੱਕ ਜਿਹੜਾ ਤੁਹਾਡਾ ਸਫ਼ਰ ਹੈ, ਉਹ ਬਹੁਤ ਪਾਵਰਫੁਲ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਉਹ ਵੀ ਤਾਂ ਹੀ ਹੁੰਦਾ।
ਜੀ, ਜਿਵੇਂ ਤੁਸੀਂ ਸਰ ਗੱਲ ਕੀਤੀ ਸਟੇਜ ਸ਼ੋਅ ਦੀ, ਸਭ ਤੋਂ ਵਧੀਆ ਖਾਸੀਅਤ ਉਹਦੀ ਇਹੀ ਹੈ ਕਿ ਤੁਹਾਡੇ ਜੇ ਤੁਸੀਂ ਜੋਕ ਕਰ ਰਹੇ ਹੋ, ਤੁਹਾਨੂੰ ਪਤਾ ਲੱਗ ਜਾਂਦਾ ਕਿ ਮੂਹਰੋਂ ਰਿਸਪੌਂਸ ਕੀ ਆ ਰਿਹਾ।
ਜੀ।
ਸੋ ਸਭ ਤੋਂ ਯਾਦਗਾਰ ਪਲ ਤੁਹਾਡਾ ਕਿਸੇ ਸਟੇਜ ਸ਼ੋਅ ਦਾ ਕਿਹੜਾ ਰਿਹਾ?
ਯਾਦਗਾਰ ਪਲ ਹੁਣ ਲੇਟੈਸਟ ਹੋਇਆ ਸੀ, ਲੁਧਿਆਣੇ ਹੀ ਕੀਤਾ ਸੀਗਾ ਸ਼ੋਅ। ਪਹਿਲਾਂ ਤਾਂ ਅਸੀਂ ਇੰਨੇ ਟੈਨਸ਼ਨ 'ਚ ਸੀਗੇ ਸਾਰੇ ਜਾਣੇ ਵੀ ਯਾਰ ਲੋਕੀ ਆਣਗੇ ਦੇਖਣ, ਕਿਉਂਕਿ ਅੱਜ ਕੱਲ ਸਟੈਂਡ ਅਪ ਨੂੰ ਲੈ ਕੇ ਥੋੜਾ ਜਿਹਾ ਡਬਲ ਮੀਨਿੰਗ ਸਮਝਦੇ ਆ ਵੀ।
ਬਿਲਕੁਲ, ਸਮਝ ਰਹੇ।
ਈਵਨ ਕਿ ਮੈਨੂੰ ਇਵੈਂਟ ਵਾਲੇ ਕਹਿਣ, ਭਾਜੀ ਕਿੱਥੋਂ ਕਿੱਦਾਂ ਦਾ ਤੁਹਾਡਾ ਕੰਟੈਂਟ ਹੈ? ਮੈਂ ਕਿਹਾ, ਕਹਿੰਦੇ ਭਾਜੀ ਨਹੀਂ, ਇਹ ਤਾਂ ਥੋੜਾ ਪੁਰਾਣਾ ਸਟਾਈਲ ਹੈ ਵੀ ਅੱਜ ਕੱਲ ਜਿਵੇਂ ਚੱਲਦਾ ਨਾ, ਥੋੜਾ ਉਦਾਂ ਰੱਖੋ ਥੋੜਾ ਜਿਹਾ।
ਬਿਲਕੁਲ।
ਮੈਂ ਕਿਹਾ ਯਾਰ ਫੈਮਿਲੀ ਜਾਣੀ? ਕਹਿੰਦੇ ਫੈਮਿਲੀ ਵੀ ਸੁਣਦੀ ਆ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਇਹ ਤਾਂ ਮਤਲਬ ਇਹ ਕਿੱਦਾਂ? ਫਿਰ ਮੈਨੂੰ ਥੋੜਾ ਡਰ ਵੀ ਬੈਠਾ।
ਹਾਂ।
ਫਿਰ ਮੈਨੂੰ ਐਂ ਲੱਗਾ ਵੀ ਅਸੀਂ ਜਾਂ ਆਊਟਡੇਟਡ ਹੋ ਗਏ, ਵੀ ਸਾਨੂੰ ਸੁਣੇਗਾ ਨਹੀਂ ਹੁਣ ਕੋਈ।
ਤੇ ਬਟ ਮੈਂ ਕਿਹਾ ਚੱਲ ਯਾਰ, ਇਹ ਸੋਚੋ ਵੀ ਇੱਕ ਵੀ ਬੰਦਾ ਆਇਆ ਨਾ, ਉਹਦੇ ਲਈ ਮੈਂ ਪਰਫਾਰਮ ਕਰੂੰਗਾ ਵੀ ਮੈਂ ਕਰਨਾ ਹੈ।
ਬਿਲਕੁਲ।
ਤੇ ਉਹ ਕੁਦਰਤ, ਜਦੋਂ ਤੁਸੀਂ ਇਹ ਮਨਸ਼ਾ ਰੱਖ ਕੇ ਇਹ ਇਮਾਨਦਾਰੀ ਨਾਲ ਆਪਣਾ ਹੰਡਰਡ ਪਰਸੈਂਟ ਦਿੰਦੇ ਹੋ, ਜਦੋਂ ਆਏ ਉਹ ਲੇਟ ਹੋਇਆ ਸਵਾ ਘੰਟਾ ਸ਼ੋਅ ਸਟਾਰਟ, ਉਹਦੇ ਬਾਵਜੂਦ ਲੋਕੀ ਬੈਠੇ ਰਹੇ ਤੇ ਉਹ ਜਿਹੜਾ ਸਾਡਾ ਕੰਟੈਂਟ ਸੀਗਾ ਉਹ ਹਿੱਟ ਹੋਇਆ।
ਹੂੰ ਹੂੰ ਹੂੰ
ਤੇ ਉਹ ਸਾਰਾ ਮੂਮੈਂਟ ਜਿਹੜੇ ਲੋਕਾਂ ਦੇ ਬਾਅਦ 'ਚ ਜਿਹੜੇ ਵਿਊ ਸੀਗੇ ਵੀ ਸਾਨੂੰ ਯਾਰ ਸਾਡਾ ਸਮਾਂ ਯਾਦ ਕਰਾਤਾ ਵਾਕਈ ਆ, ਕਿਉਂਕਿ ਓਰੀਜਨਲ ਗੱਲਾਂ ਸੀਗੀਆਂ ਸਾਰੀਆਂ, V C R to P V R ਉਹਦਾ ਕੰਟੈਂਟ ਸੀਗਾ ਵੀ ਆਪਾਂ ਕਿੱਥੇ ਆ ਗਏ ਅੱਜ ਸੋਸ਼ਲ ਮੀਡੀਆ ਦੇ ਦੌਰ 'ਚ, ਇੰਨਾ ਕੁਝ ਟੈਕਨੋਲੋਜੀ ਸਹੂਲਤਾਂ ਆ, ਬਟ ਖੁਸ਼ ਤਾਂ ਵੀ ਨਹੀਂ ਹੈਗਾ ਬੰਦਾ।
ਹੂੰ Original ਗੱਲਾਂ, ਹੂੰ ਪੁਆਇੰਟ।
ਪਹਿਲਾਂ ਕਿੰਨੀਆਂ ਖੁਸ਼ੀਆਂ ਸੀਗੀਆਂ ਜਦੋਂ ਘਰਾਂ ਦਾਲਾਂ ਕੌਲੀਆਂ ਸਾਂਝੀਆਂ ਹੁੰਦੀਆਂ ਸੀਗੀਆਂ ਨਾ ਗੁਆਂਢ ਚੋਂ, ਵੀ ਸੀ ਆਰ ਲੱਗਣਾ ਮਹੱਲਿਆਂ 'ਚ।
ਖੁਸ਼ੀਆਂ ਸੀ। ਅੱਜ ਕੱਲ੍ਹ ਪ੍ਰਾਈਵੇਸੀ ਨੂੰ ਜ਼ਿਆਦਾ ਇੰਪੋਰਟੈਂਸ ਦੇ ਰਹੇ।
ਮਤਲਬ ਉਹ ਕੁਝ ਵੀ ਚੇਂਜ ਆ ਗਿਆ, ਲੈ ਦੇ ਕੇ ਤਾਂ ਮੈਂ ਖੁਸ਼ੀ ਤੇ ਮੈਂ ਫੋਕਸ ਕਰਦਾ ਵੀ ਖੁਸ਼ ਹੈਗੇ ਹਾਂ, ਜੇ ਖੁਸ਼ ਹੋ ਫਿਰ ਠੀਕ ਹੈ।
Change ਆ ਗਿਆ। ਹੂੰ
ਖੁਸ਼ੀ ਤਾਂ ਤਾਂ ਵੀ ਨਹੀਂ ਹੈਗੀ, ਬੰਦਾ ਤਾਂ ਵੀ ਸਕਰੋਲ ਹੀ ਕਰੀ ਜਾਂਦਾ ਪਿਆ, ਉਹ ਉਹ ਲੱਭੀ ਜਾ ਰਿਹਾ, ਕੀ ਲੱਭੀ ਜਾ ਰਿਹਾ ਉਹਨੂੰ ਪਤਾ ਨਹੀਂ।
ਪੁਆਇੰਟ। ਲੱਭੀ ਜਾ ਰਿਹਾ, ਪਤਾ ਨਹੀਂ।
ਸੋ ਉਹ ਜਦੋਂ ਚੀਜ਼ਾਂ ਕਨੈਕਟ ਹੋਈਆਂ ਤੇ ਮੈਨੂੰ ਉਹ ਮੂਮੈਂਟ ਵਧੀਆ ਲੱਗਿਆ ਵੀ ਨਹੀਂ ਯਾਰ, ਵੀ ਕਿਸੇ ਵੀ ਚੀਜ਼ ਦੀ ਨਾ ਆਡੀਅੰਸ ਹਮੇਸ਼ਾ ਹੁੰਦੀ ਆ, ਬ- ਬਸ਼ਰਤੇ ਦਮ ਹੋਣਾ ਚਾਹੀਦਾ ਉਹਦੇ 'ਚ।
ਹੂੰ ਦਮ ਹੋਣਾ ਚਾਹੀਦਾ, ਬਿਲਕੁਲ।
ਮੁਗਲੇ ਆਜ਼ਮ ਨੂੰ ਅੱਜ ਵੀ ਲਾ ਦਈਏ ਨਾ, ਉਹਦੇ ਅੱਜ ਵੀ ਲੋਕੀ ਆ ਜਾਣਗੇ ਵੀ ਦੇਖਣ, ਉਹ ਭਾਵੇਂ ਕਿੰਨੇ ਸੌ ਸਾਲ ਪੁਰਾਣੀ ਗੱਲ ਹੈ।
ਬਿਲਕੁਲ ਦੇਖਣ
ਸ਼ੋਲੇ ਅੱਜ ਵੀ ਲੱਗ ਜਾਵੇ ਥੀਏਟਰ 'ਚ ਕਿਤੇ, ਉਹਨੂੰ ਅੱਜ ਵੀ ਉਹਦੀ ਆਡੀਅੰਸ ਹੈਗੀ ਹੈ।
ਬਿਲਕੁਲ।
ਸੋ ਮੈਨੂੰ ਇਦਾਂ ਲੱਗਦਾ ਹੈ ਕਿ ਹਰ ਬੰਦੇ ਦੀ ਆਡੀਅੰਸ ਹੁੰਦੀ ਆ, ਉਹ ਤੁਹਾਨੂੰ ਤੁਸੀਂ ਡਮਰੂ ਵਜਾ ਕੇ ਇਕੱਠੀ ਕਰਨੀ ਹੁੰਦੀ।
ਬਿਲਕੁਲ ਬਿਲਕੁਲ। ਅੱਜ ਕੱਲ੍ਹ ਸਰ, ਜਿਸ ਤਰੀਕੇ ਤੁਸੀਂ ਗੱਲ ਕੀਤੀ ਕਿ ਸਟੈਂਡ ਅਪ ਕਾਮੇਡੀਅਨ ਨੂੰ ਇਹ ਡਬਲ ਮੀਨਿੰਗ ਸਮਝਣਾ ਜਾਣ ਲੱਗ ਗਿਆ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਤੁਸੀਂ ਵੀ ਦੇਖ ਰਹੇ ਹੋਵੋਗੇ ਵੀਡੀਓਜ਼ ਆਉਂਦੀਆਂ, ਸਟੈਂਡ ਅਪ ਕਾਮੇਡੀਅਨਸ ਦੀ ਕਾਮੇਡੀ ਘੱਟ ਤੇ ਡਬਲ ਮੀਨਿੰਗ ਗੱਲਾਂ ਜ਼ਿਆਦਾ ਹੋ ਰਹੀਆਂ ਨੇ। ਉਸ ਬਾਰੇ ਤੁਹਾਡੀ, ਜਿਹੜਾ ਅੱਜ ਕੱਲ੍ਹ ਦਾ ਟ੍ਰੈਂਡ ਚੱਲ ਰਿਹਾ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਮੇਰੇ ਤਾਂ ਵਿਚਾਰ, ਮਤਲਬ ਮੈਂ ਕੀ ਕਹਿ, ਵਿਚਾਰ ਮੈਂ ਦੇਣ ਵਾਲਾ ਕੌਣ ਹੁੰਦਾ ਉਹਨਾਂ ਦੀ? ਦੇਖੋ, ਉਹਨਾਂ ਨੂੰ ਲੋਕੀ ਸੁਣਦੇ ਆ ਤੇ ਤਾਂ ਹੀ ਉਹ ਕਰ ਰਹੇ ਆ ਤੇ ਉਹਨਾਂ ਦੀ ਰੋਜ਼ੀ ਰੋਟੀ, ਮੈਂ ਉੱਤੇ ਤਾਂ ਕੋਈ ਟਿੱਪਣੀ ਨਹੀਂ ਕਰੂੰਗਾ, ਬਟ ਮੈਂ ਨਹੀਂ ਕਿ ਜ਼ਿੰਦਗੀ 'ਚ ਕਦੇ ਕੀਤਾ।
ਹੂੰ ਬਿਲਕੁਲ। ਹੂੰ
ਹੁਣ ਪਰ ਤਿੰਨ ਚਾਰ ਦਿਨ ਪਹਿਲਾਂ ਨੋਇਡਾ ਮੇਰਾ ਇੱਕ ਲਾਈਵ ਸ਼ੋਅ ਸੀਗਾ, ਬਰਥਡੇ ਪਾਰਟੀ ਹੀ, ਤੇ ਉਹਨਾਂ ਨੇ ਸਪੈਸ਼ਲ ਕਿਹਾ, ਕਹਿੰਦੇ ਭਾਈ ਨੂੰ ਉਹਨਾਂ ਨੂੰ ਕਿਹੋ ਵੀ ਯਾਰ ਉਹ ਥੋੜਾ ਸਾ ਨਾ ਡਬਲ ਮੀਨਿੰਗ ਵੀ ਰੱਖੇ।
ਹੂੰ ਹੂੰ
ਮੈਨੂੰ ਉਹ ਮੈਨੂੰ ਕਹਿੰਦਾ ਇਦਾਂ ਭਾਈ ਕਿਹਾ ਉਹਨਾਂ ਨੇ। ਮੈਂ ਕਿਹਾ ਯਾਰ ਫਿਰ ਉਹਨਾਂ ਨੂੰ ਮਨਾ ਕਰਦੇ, ਫਿਰ ਮੈਂ ਐਡਵਾਂਸ ਜਿਹੜਾ ਨਾਲ ਹੈ ਵੀ ਮੈਂ ਨਹੀਂ ਕਰਦਾ ਉਹ ਚੀਜ਼।
ਹਾਂ ਬਿਲਕੁਲ।
ਤੇ ਮੈਂ ਕਿਹਾ ਵੀ ਮੈਂ ਕੀਤਾ ਹੀ ਨਹੀਂ ਕਦੇ ਯਾਰ ਉਹ ਵੀ ਨਾਲੇ ਉਹ ਅ, ਗਾਲ ਕੱਢਣੀਆਂ ਜਾਂ ਕਿੱਦਾਂ ਉਹ ਯਾਰ ਉਹ ਤਾਂ ਜਿਹੜੀਆਂ ਲਾਸਟ ਕਿਤੇ ਕਾਲਜ 'ਚ ਲਾਸਟ ਬੈਂਚ ਤੇ ਬਹਿ ਕੇ ਮੁੰਡੇ ਗੱਲਾਂ ਕਰਦੇ ਹੁੰਦੇ ਸੀ।
ਕਿੱਦਾਂ,
ਤੇ ਉਹ ਕਾਮੇਡੀ ਥੋੜੀ ਆ ਵੀ ਤੁਸੀਂ ਇਹ ਨਾ ਤਿੰਨ ਚਾਰ ਵਰਡ ਗੰਦੇ ਜੇ ਬੋਲਤੇ ਤੇ ਉਹ ਗਾ- ਗਾ- ਗਾਲ ਤੇ ਹਾਸਾ ਆਂਦਾ, ਹਾਸਾ ਗਾਲ ਤੇ ਆ ਰਿਹਾ ਵੀ ਤੁਸੀਂ ਇਹ ਉਹ ਹਿਊਮਰ ਤਾਂ ਉਹ ਚ ਕੁਝ ਨਹੀਂ ਹੈਗਾ।
ਪੁਆਇੰਟ ਉਹ ਚੱਲ ਰਹੀਆਂ ਹਾਂ, ਉਹ ਹੂੰ ਬਿਲਕੁਲ।
ਤੇ ਮੈਂ ਕਿਹਾ ਮੇਰੇ ਕੋਲ ਤਾਂ ਨਹੀਂ ਹੋਣਾ। ਕਹਿੰਦਾ ਚਲੋ ਭਾਜੀ ਉਨਕੋ ਮੈਨੇ, ਮੈਂ ਕਿਹਾ ਤੁਹਾਨੂੰ ਗੱਲ ਹਾਸੇ ਦੀ ਹੈ ਨਾ, ਜੇ ਐਂਟਰਟੇਨ ਹੋ ਫੇਰ ਗੱਲ ਹੈ।
ਬਿਲਕੁਲ। Point.
ਜੋ ਮੇਨ ਤਾਂ ਹੱਸਣ ਲਈ ਬੁਲਾ ਰਹੇ ਆ ਨਾ ਮੈਨੂੰ।
ਹਾਂ।
ਤੇ ਬ- ਕਹਿੰਦਾ ਉਹ ਜਦੋਂ ਮੈਂ ਗਿਆ ਤੇ ਉਹ ਸਾਰੇ ਆਲਰੇਡੀ ਸ਼ਰਾਬੀ ਹੋ ਚੁੱਕੇ ਸੀ, ਲੇਟ ਹੋ ਗਿਆ ਥੋੜਾ, ਫਲਾਈਟ ਲੇਟ ਹੋ ਗਈ, ਤੇ ਉਹ ਉਦਾਂ ਦੇ ਮਾਹੌਲ ਸੀ, ਉਹ ਆਪ ਹੀ ਥੱਲੇ ਗਾਲਾਂ ਗੂਲਾਂ ਕੱਢ ਰਹੇ ਸੀ।
ਹੂੰ
ਬਟ ਮੈਂ ਅੱਧਾ ਘੰਟਾ ਕੀਤਾ ਬਿਨਾਂ ਆਪਣਾ ਇੱਕ ਮਿਆਰ ਥੱਲੇ ਸਿੱਟੇ, ਉਹੀ ਜੋ ਮੈਂ ਕਰਦਾ, ਤੇ ਉਹਨਾਂ ਵੀ ਖੁਸ਼ ਹੋਏ ਤੇ ਲੇਡੀਜ਼ ਨੇ ਤਾੜੀਆਂ ਮਾਰੀਆਂ, ਜਿਹੜੀਆਂ ਲੇਡੀਜ਼ ਬੈਠੀਆਂ ਸੀ ਨਾ, ਉਹਨਾਂ ਨੇ ਜ਼ਿਆਦਾ ਤਾੜੀਆਂ ਮਾਰੀਆਂ ਕਿ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਸੀਗਾ।
ਬਿਲਕੁਲ।
ਤੇ ਫਿਰ ਮੈਨੂੰ ਇਦਾਂ ਲੱਗਾ ਕਿ ਨਹੀਂ, ਤੁਹਾਨੂੰ ਆਪ ਸਟੈਂਡ ਲੈਣਾ ਚਾਹੀਦਾ, ਜਿਵੇਂ ਇੱਕ ਬਹਾਵ ਆ ਰਿਹਾ ਨਾ ਕਿ ਜਾਂ ਤਾਂ ਦੇਖੋ ਇੱਕ ਬਣੇ ਰਸਤੇ ਹੁੰਦੇ ਆ ਜ਼ਰੂਰੀ ਨਹੀਂ ਕੋਈ ਰਸਤਾ ਸਹੀ ਜਗ੍ਹਾ ਹੀ ਜਾ ਰਿਹਾ।
ਆਪ stand ਲੈਣਾ ਚਾਹੀਦਾ। ਬਿਲਕੁਲ, ਬਿਲਕੁਲ।
ਰਸਤੇ ਬੜੇ, ਰੋਡ ਬੜੇ ਬਣੇ ਹੁੰਦੇ ਆ, ਕੋਈ ਲਿਖਿਆ ਹੁੰਦਾ ਨੋ ਨੋ ਆਪਣਾ ਨੋ ਐਂਟਰੀ, ਤਾਂ ਉਹਦਾ ਮਤਲਬ ਕੁਛ ਹੈਗਾ ਗੜਬੜ, ਬਣਿਆ ਰਸਤਾ ਹੋਇਆ।
ਨੋ ਐਂਟਰੀ। ਹੂੰ ਹੂੰ
ਬਟ ਇਹ ਤੁਸੀਂ ਡਿਪੈਂਡ ਤੁਹਾਡੇ ਤੇ ਕਰਦਾ ਕਿ ਤੁਸੀਂ ਕਿੱਧਰ ਨੂੰ ਜਾਣਾ, ਤੁਸੀਂ ਰਸਤੇ ਲੀਹਾਂ ਤੇ ਪਾਣਾ ਆ ਜਾਂ ਬਣੀਆਂ ਬਣਾਈਆਂ ਤੇ ਜਾਣਾ।
ਬਿਲਕੁਲ।
ਤੇ ਫਿਰ ਮੈਨੂੰ ਇਦਾਂ ਲੱਗਦਾ ਮੇਰੀ ਇੰਨੀ ਪੁਰਾਣੀ ਮਿਹਨਤ ਆ, ਜੇ ਮੈਂ ਹੁਣ ਜਾ ਕੇ ਆਹ ਕਰਨ ਲੱਗ ਗਿਆ ਫਿਰ ਤਾਂ ਸਾਰਾ ਮਿੱਟੀ 'ਚ ਗਿਆ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਜਿਹੜੀਆਂ ਕਾਲਜਾਂ 'ਚ ਥੀਏਟਰ ਕੀਤਾ, ਧੱਕੇ ਖਾਧੇ ਉਸਤਾਦਾਂ ਦੀਆਂ ਚਰਨਾਂ 'ਚ ਬਹਿ ਕੇ ਸਿੱਖਿਆ, ਫਿਰ ਉਹ ਕਿੱਥੇ ਗਿਆ ਸਾਰਾ?
ਥੀਏਟਰ ਕਿੱਥੇ ਗਿਆ, ਬਿਲਕੁਲ।
ਫਿਰ ਮੈਨੂੰ ਇੰਨਾ ਚੰਗਾ ਮੈਂ ਕਿਹਾ ਢਾਬਾ ਹੀ ਖੋਲ੍ਹ ਲਾਂਗੇ ਯਾਰ ਉੱਥੇ, ਹੈ ਨਾ, ਰੋਟੀ ਹੀ ਖਾਣੀ ਹੈ ਨਾ।
<laughs> ਬਿਲਕੁਲ, ਰੋਟੀ ਖਾਣੀ ਹੈ, ਬਿਲਕੁਲ।
ਤੇ ਵੀ ਇਹ ਇਹ ਜਿਹੜੀ ਅੰਦਰੋਂ ਹੀ ਨਹੀਂ ਆਵਾਜ਼ ਆ ਰਹੀ ਤੇ ਕੀ ਕਰਨਾ, ਉਹ ਮੈਂ ਤਾਂ ਨਹੀਂ ਕਰ ਸਕਦਾ।
ਹੂੰ। ਜੀ ਸਰ, ਤੁਹਾਡੀ ਸੁਨੀਲ ਸ਼ੈਟੀ ਜੀ ਨਾਲ ਜਿਹੜੀ ਯਾਰੀ ਆ ਉਹ ਤਾਂ ਜਗ ਜ਼ਾਹਿਰ ਹੈ, ਉਹਨਾਂ ਦੀ ਆਵਾਜ਼ ਵੀ ਤੁਹਾਡੀ ਬਖੂਬੀ ਹੈ ਤੇ ਤੁਹਾਡੀ ਰਿਜ਼ੈਂਬਲੈਂਸ ਵੀ ਉਹਨਾਂ ਨਾਲ ਬਹੁਤ ਮਿਲਦੀ ਹੈ। ਥੋੜਾ ਜਿਹਾ ਉਸ ਵੇ ਦੇ ਨਾਲ ਸਾਡੇ ਦਰਸ਼ਕਾਂ ਲਈ ਕੁਝ ਹੋ ਜਾਏ।
ਅੱਛਾ, ਉਨ- ਉਹਨਾਂ ਦੇ ਵੇ ਨਾਲ।
ਜੀ।
ਅੱਛਾ, ਮੈਂ ਇੰਪੋਰਟੈਂਟ ਦੱਸਣ ਲੱਗਾ, ਹੁਣ ਮੇਰੀਆਂ ਦੋ ਫਿਲਮਾਂ ਆ ਰਹੀਆਂ ਇਸ ਸਾਲ, ਇੱਕ ਆਪਣਾ ਗਿਆਰਾਂ ਅਕਤੂਬਰ ਨੂੰ, ਇੱਕ ਨਵੰਬਰ ਨੂੰ।
ਹਾਂਜੀ। ਅੱਛਾ ਜੀ।
ਦੋਨਾਂ 'ਚ ਮੈਂ ਸੁਨੀਲ ਸ਼ੈਟੀ ਬਣਿਆ।
ਓਕੇ।
ਹਾਂ, ਤੇ ਉਹਦੇ ਵਿੱਚ ਮਤਲਬ ਇੱਕ ਬਹੁਤ ਘੱਟ ਮਿਮਿਕਰੀ ਵਾਲਿਆਂ ਦੇ ਹਿੱਸੇ ਜਾਂ ਕਾਮੇਡੀ ਵਾਲਿਆਂ ਦੇ ਹਿੱਸੇ ਬਹੁਤ ਘੱਟ ਆਉਂਦਾ ਕਿ ਜਦੋਂ ਉਹ ਮਿਮਿਕਰੀ ਨੂੰ, ਇੱਕ ਕਰੈਕਟਰ ਨੂੰ ਉਹਨੂੰ ਅ, ਪਰਦੇ ਤੇ ਪੋਰਟਰੇਟ ਕਰਨ ਐਜ਼ ਐਨ ਐਕਟਰ।
ਅੱਛਾ ਜੀ। ਹੂੰ ਹਾਂ, ਬਿਲਕੁਲ, ਐਜ਼ ਐਨ actor.
ਤੇ ਦੋਨਾਂ 'ਚ ਮੈਂ ਕੀਤਾ ਆ। ਤੇ ਚਲੋ ਇਹ ਬਸ ਬਲੈਸਿੰਗ ਹੈ ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਉਹ ਮੇਰੇ ਉਸਤਾਦ ਨੇ ਸੁਨੀਲ ਸ਼ੈਟੀ ਸਾਹਿਬ।
That's great. ਹੂੰ ਜੀ।
ਤੇ बाकी Ludhiana Live देखने वालों को मैं यही कहना चाहूँगा कि जसवंत अच्छा कलाकार है, काफ़ी ग्रास रूट लेवल से उठा है और मुझे इसने बताया कि दोनों फिल्मों में मेरा रोल कर रहा है। मैंने उसको बोला मेरी दुकान मत बंद कर देना यार।
<laughs> That's good. ਤੇ ਇੱਕ ਸਰ, ਤੁਹਾਡੀ ਬਹੁਤ ਵੀਡੀਓ ਮੈਂ ਦੇਖੀ ਇੱਕ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ, ਪੀਐਮ ਮੋਦੀ ਦੀ ਆਵਾਜ਼ ਤੁਸੀਂ ਲੈ ਕਲਾਕਾਰਾਂ ਦੀ ਤਾਂ ਕਰਦੇ ਹੋ, ਪੀਐਮ ਮੋਦੀ ਦੇ ਵੇ ਨਾਲ ਜਿਸ ਤਰੀਕੇ ਨਾਲ ਤੁਸੀਂ ਬੋਲ ਰਹੇ ਹੋ, ਬਹੁਤ ਪਸੰਦ ਕੀਤੀ ਜਾ ਰਹੀ ਹੈ, ਟ੍ਰੈਂਡਿੰਗ ਤੇ ਚੱਲ ਰਹੀ ਹੈ ਉਹ ਵੀਡੀਓ।
हाँ, अच्छा।
ਥੋੜੀ ਜਿਹੀ ਉਹਦੀ ਸਾਨੂੰ ਦਰਸ਼ਕਾਂ ਨੂੰ ਝਲਕ।
भाई और बहनों, मित्रों, पंजाब में आके मैं आपको एक गाना सुनाऊंगा। आज ही अमित शाह ने मुझे सेंड किया ਸਾਗਰ ਦੀ ਵਹੁਟੀ।
ਓਹੋ।
ਸਾਗਰ ਦੀ ਵਹੁਟੀ ਰਹਿੰਦੀ ਇੰਡੀਕਾ ਚਲਾ, ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ,
<laughs>
ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਸਿਖਾਓਗੇ ਕਿ ਨਹੀਂ ਸਿਖਾਓਗੇ ਭਾਈ ਔਰ ਬਹਿਨੋਂ?
सिखाएंगे, यही आवाज़ आती है आगे से। <laughs> ਸੋ ਸਰ, ਕਿੱਦਾਂ ਲੱਗਦਾ ਜਿਵੇਂ ਤੁਸੀਂ ਅਲੱਗ-ਅਲੱਗ ਵੇਜ਼ ਦੇ ਨਾਲ ਹਨਾ ਤੁਸੀਂ ਕਿਸੇ ਦਾ ਕਰੈਕਟਰ ਪੋਰਟਰੇ ਕਰਦੇ ਹੋ ਤੇ ਹਨਾ ਵੌਇਸ ਨੂੰ ਮੋਡੂਲੇਟ ਕਰਨਾ ਬਹੁਤ ਔਖਾ ਹੋ ਜਾਂਦਾ ਹੈ, ਤੇ ਕਿੱਦਾਂ ਮਤਲਬ ਇਹ ਕਰਦੇ ਹੋ ਤੁਸੀਂ?
ਇਹ ਗੋਡ ਨਹੀਂ, ਹੁਣ ਰਿਆਜ਼ ਹੈ ਨਾ ਬੜੇ ਸਾਲਾਂ ਦਾ।
ਹਾਂਜੀ।
ਹੁਣ ਜਿਵੇਂ ਕਿਸੇ ਸਿੰਗਰ ਨੂੰ ਕਹੋ ਕਿ ਯਾਰ ਤੂੰ ਮਤਲਬ ਆਹ ਹਾਰਮੋਨੀਅਮ 'ਚ ਕਿੰਨੇ ਗਾਣੇ ਵਜਾ ਸਕਦਾ, ਉਹ ਤਾਂ ਸੁਰ ਹੈ, ਉਹਦਾ ਤਾਂ ਰਿਆਜ਼ ਹੈ, ਜਿੰਨੇ ਮਰਜ਼ੀ ਵਜਾ ਲਓ।
ਹੂੰ ਹਾਂ।
ਉੱਦਾਂ ਹੀ ਮੈਨੂੰ ਐਂ ਲੱਗਦਾ ਕਿ ਜਿਹੜਾ ਸੁਰ ਦੀ ਗੱਲ ਹੈ ਸਾਰੀ, ਔਰ ਮਿਮਿਕਰੀ ਦਾ ਇੱਕ ਸੁਰ ਹੈ, ਉਹ ਜਿਹੜਾ ਮੈਨੂੰ ਸਮਝ ਆ ਗਿਆ ਕਿ ਹਰ ਇੱਕ ਬੰਦੇ ਦਾ ਇੱਕ ਸਟਾਈਲ ਹੈ, ਹਨਾ।
ਹੂੰ ਹੂੰ ਓਕੇ। ਹਾਂ, ਬਿਲਕੁਲ।
ਇੱਕ ਹੁੰਦਾ ਨਾ ਜਿਵੇਂ ਸਾਡੀ ਲਾਈਨ 'ਚ ਕਹਿੰਦੇ ਕਹਿੰਦੇ ਕਿਤਾਬਾਂ ਤੋਂ ਬਾਅਦ ਬੰਦੇ ਪੜ੍ਹੋ, ਥੀਏਟਰ 'ਚ ਸਿਖਾਇਆ ਜਾਂਦਾ ਵੀ ਕਿਤਾਬਾਂ ਤੁਹਾਨੂੰ ਇਲਮ ਦੇ ਸਕਦੀਆਂ, ਗਿਆਨ ਤੁਹਾਨੂੰ ਬੰਦੇ ਪੜ੍ਹ ਕੇ ਮਿਲਦਾ, ਉਹ ਧੱਕੇ ਖਾ ਕੇ ਮਿਲਦਾ।
ਬਿਲਕੁਲ। ਥੀਏਟਰ ਆਬਜ਼ਰਵੇਸ਼ਨ ਕਾਈਂਡ। ਹੂੰ ਬਿਲਕੁਲ।
ਤੇ ਉਹ ਜਿਹੜੀਆਂ ਚੀਜ਼ਾਂ ਮੈਂ ਆਬਜ਼ਰਵ ਕਰਦਾ ਰਹਿੰਦਾ ਵੀ ਹਰ ਇੱਕ ਬੰਦੇ ਦਾ ਇੱਕ ਸਟਾਈਲ ਹੈ।
ਹੂੰ
ਜਿਵੇਂ ਆਪਾਂ ਕੈਮਰੇ ਇਹ ਤੋਂ ਪੋਡਕਾਸਟ ਤੋਂ ਪਹਿਲਾਂ ਗੱਲ ਕਰ ਰਹੇ ਸੀ ਕਿ ਉੱਦਾਂ ਆਪਾਂ ਜਿਵੇਂ ਗੱਲ ਕਰ ਰਹੇ ਹਾਂ ਨਾਰਮਲ, ਤੁਸੀਂ ਜਿੱਦਾਂ ਹੀ ਕੈਮਰਾ ਔਨ ਹੋਏਗਾ ਟੋਨ ਚੇਂਜ ਹੋ ਜਾਂਦੀ, ਤੇ ਜਿਹੜੀ ਉਹ ਟੋਨ ਹੈ ਉਹ ਮਿਮਿਕਰੀ ਹੈ, ਉਹ ਸੁਰ ਹੈ।
ਹੂੰ ਬਿਲਕੁਲ, ਹਾਂਜੀ ਜੀ। ਟੋਨ ਚੇਂਜ ਹੋ ਜਾਂਦੀ। ਹਾਂਜੀ, ਉਹ ਸੁਰ ਹੈ।
ਹਰ ਇੱਕ ਦਾ ਸਟਾਈਲ ਹੈ।
ਹੁਣ ਮੋਦੀ ਸਾਹਿਬ ਨੂੰ ਪਤਾ ਹੈ ਵੀ ਯਾਰ ਇਹ ਮੇਰੀ, ਹੁਣ ਮੋਦੀ ਸਾਹਿਬ ਉਹਨਾਂ ਵੀਡੀਓ ਦੇਖਦੇ ਹੋਣੇ ਆ ਕਿ ਯਾਰ ਮੇਰਾ ਆਵਾਜ਼ ਦਾ ਮਜ਼ਾਕ ਬਣਾਤਾ, ਕਈ ਬੰਦੇ ਕਰਦੇ ਆ, ਤੇ ਉਹ ਸੋਚਦੇ ਮੈਂ ਚੇਂਜ ਕਰ ਲਾਂ, ਨਹੀਂ ਕਰ ਸਕਦੇ।
ਹੂੰ। ਬਣਾ ਬਿਲਕੁਲ ਬਿਲਕੁਲ। ਹੂੰ, ਨਹੀਂ ਕਰ ਸਕਦੇ।
ਉਹ ਕਰ ਵੀ ਲੈਣਗੇ ਵੀ ਆ ਹੁਣ ਮੈਂ ਯਾਰ ਆਪਣਾ ਪੌਜ਼ ਜਿਹੜਾ ਨਾ ਇਹ ਤੋਂ ਪਹਿਲਾਂ ਦਊਂਗਾ, ਹੁਣ ਜੇ ਭਾਈਓ ਔਰ ਬਹਿਨੋ ਨਹੀਂ, ਭਾਈਓ ਔਰ ਬਹਿਨੋ ਕਹੂੰਗਾ, ਸਟੇਜ ਤੇ ਜਾ ਕੇ ਫਿਰ ਭਾਈ ਔਰ ਬਹਿਨੋ ਹੋ ਜਾਣਾ।
ਹਾਂ, ਫਿਰ ਬਿਲਕੁਲ।
ਸੋ ਇਦਾਂ ਹੀ ਹਰ ਇੱਕ ਬੰਦੇ ਦਾ ਸਟਾਈਲ ਹੈ ਜਿਹੜਾ ਉਹਦੇ ਵੱਸ 'ਚ ਨਹੀਂ ਹੁੰਦਾ। ਜਦੋਂ
ਜਿਵੇਂ ਕਿ ਮੇਰਾ ਸਟਾਈਲ ਕਿਵੇਂ ਆ, ਤੁਸੀਂ ਕਰਕੇ ਦਿਖਾਓ।
ਤੁਹਾਡਾ ਸਟਾਈਲ ਤੁਹਾਡਾ ਸਟਾਈਲ ਅਗਲੇ ਹੁਣ ਮੈਂ ਥੋੜਾ ਇਹਨੂੰ ਪੋਡਕਾਸਟ ਨੂੰ ਦੇਖਾਂਗਾ, ਤੁਸੀਂ ਮੈਨੂੰ ਲਿੰਕ ਭੇਜੋਗੇ, ਫਿਰ ਮੈਂ ਤੁਹਾਨੂੰ ਆਬਜ਼ਰਵ ਕਰਾਂਗਾ, ਫਿਰ ਅਗਲੀ ਵਾਰ ਸੁਣਾਉਂਗਾ।
ਹਾਂਜੀ। ਹਾਂ, ਠੀਕ ਹੈ। ਠੀਕ ਹੈ।
ਉਹਲੀ ਥੋੜੀ ਰੀਡਿੰਗ ਚਾਹੀਦੀ ਹੈ ਨਾ, ਹੁਣ ਤਾਂ ਮੇਰਾ ਧਿਆਨ ਬੋਲਣ 'ਚ ਹੈ।
ਓਕੇ, ਠੀਕ ਹੈ। ਓਕੇ, ਠੀਕ ਹੈ ਜੀ।
ਨਹੀਂ, ਤੁਹਾਡਾ ਸਟਾਈਲ ਵੀ ਹੈਗਾ, ਤੁਹਾਡਾ ਸਟਾਈਲ ਅੱਛਾ ਹੈ, ਜਿਵੇਂ ਪੁਰਾਣੇ ਦੂਰਦਰਸ਼ਨ 'ਚ ਨਹੀਂ ਨਿਊਜ਼ ਪੜ੍ਹਦੀਆਂ ਸੀਗੀਆਂ ਲੇਡੀ, ਬਸ ਫਰਕ ਹੈ ਤੁਹਾਡੇ ਸਮਾਈਲ, ਉਹਨਾਂ ਦੇ ਸਮਾਈਲ ਨਹੀਂ ਹੁੰਦੀ ਸੀ, ਫਰਕ ਹੈ।
ਹੈਗਾ। ਹਾਂਜੀ। <laughs> ਓਕੇ।
ਉਹ ਸਟਾਈਲ ਵਧੀਆ ਤੁਹਾਡਾ, ਨਿਊਜ਼ ਇੱਕ ਅੱਛਾ ਪ੍ਰੈਜੈਂਟੇਸ਼ਨ ਹੁੰਦੀ ਹੈ ਨਾ ਗੱਲਬਾਤ ਕਰਨ ਦੀ, ਅੱਛਾ ਵਧੀਆ ਤੁਹਾਡਾ, ਫੜਿਆ ਜਾਏਗਾ ਜਲਦੀ।
ਠੀਕ ਹੈ। ਹਾਂਜੀ। ਠੀਕ ਹੈ ਜੀ। ਹੂੰ।
ਜਾਂ ਤਾਂ ਜਲਦੀ ਵਧੀਆ ਚੀਜ਼ ਫੜੀ ਜਾਂਦੀ ਆ, ਜਾਂ ਜਿਹੜੀ ਵਧੀਆ ਨਹੀਂ ਹੁੰਦੀ ਉਹ ਫੜੀ ਜਾਂਦੀ ਆ।
ਹੁਣ ਦੋਨਾਂ ਚੋਂ ਮੇਰੀ ਕਿਹੜੀ ਆ, ਇਹ ਮੈਂ ਕੀ ਸਮਝਾਂ?
ਇਹ ਹੁਣ ਜਦੋਂ ਆਪਾਂ ਕਰਾਂਗੇ ਫਿਰ ਉਹ ਸੁਣਨ ਵਾਲੇ ਦੱਸਣਗੇ।
ਇਹ ਥੋੜੀ ਮੇਰੀ ਇਹ ਸੀਪ ਲੱਗ ਗਈ।
ਨਹੀਂ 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 ਸੀਪ ਦੇ ਵਿੱਚ ਵੀ ਮੋਤੀ ਹੁੰਦਾ, ਉਹ ਕੱਢਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਓਕੇ। ਹਾਂਜੀ, ਬਿਲਕੁਲ। ਜਿਵੇਂ ਸਰ ਇੱਕ ਕਿਹਾ ਜਾਂਦਾ ਕਿ ਹਰ ਇੱਕ ਹੱਸਦੇ ਚਿਹਰੇ ਦੇ ਪਿੱਛੇ ਕੋਈ ਨਾ ਕੋਈ ਗਮ ਹੁੰਦਾ ਹੈ, ਲਾਈਕ ਮਤਲਬ ਉਹਦੀ ਲਾਈਫ ਸਟੋਰੀ ਲਾ ਲਓ ਜਾਂ ਫਿਰ ਕਿੰਨਾ ਕੁ ਇਹ ਤੁਹਾਡੇ ਮੁਤਾਬਿਕ ਸੱਚ ਹੈ?
ਨਹੀਂ, ਸੱਚ ਹੈ। ਐਕਚੁਅਲੀ ਕੀ ਹੁੰਦਾ ਕਿ ਕਾਮੇਡੀ ਨੂੰ ਨਾ ਲੋਕੀ ਨਾ ਬਹੁਤ ਸੀਰੀਅਸ ਨਹੀਂ ਲੈਂਦੇ ਕਾਮੇਡੀਅਨ ਬੰਦੇ ਨੂੰ, ਕਿਉਂਕਿ ਇੱਕ ਮੈਂ ਕਈ ਵਾਰੀ ਦੇਖਦਾ ਸਿੰਗਰ ਕੋਈ ਸਾਡੇ ਨਾਲ ਜਾਂਦਾ ਨਾ, ਉਹਦੇ ਪੱਚੀ ਸਾਲ ਪੁਰਾਣੇ ਗਾਣੇ ਹਿੱਟ, ਉਹੀ ਲੋਕੀ ਸੁਣੀ ਜਾਂਦੇ ਪਏ, ਭਾਜੀ ਉਹ ਵਾਲਾ, ਤੇ ਉਹ ਮੋਬਾਈਲ ਦੇਖਦੇ ਦੇਖਦੇ ਗਾਣਾ ਸੁਣਾਈ ਜਾ ਰਿਹਾ, ਕੋਈ ਧਿਆਨ ਨਹੀਂ।
ਜੀ, ਬਿਲਕੁਲ। ਹੂੰ। ਹਾਂ, ਉਹ ਵਾਲਾ, ਬਿਲਕੁਲ।
ਸਾਨੂੰ ਹਰ ਵਾਰ ਨਵੀਆਂ ਗੱਲਾਂ, ਕਿਤੇ ਇੱਕ ਪ੍ਰੋਗਰਾਮ ਹੋ ਜਾਵੇ ਨਾ, ਦੁਬਾਰਾ ਉਸੇ ਜਗ੍ਹਾ ਬੁਲਾ ਲਿਆ ਜਾਵੇ, ਉੱਥੇ ਕਿ ਉਹ ਲੋਕਾਂ ਨੇ ਨਵੀਆਂ ਸੁਣਨੀਆਂ।
ਨਵੀਆਂ ਗੱਲਾਂ। ਹਾਂ, ਕਿ ਸੇਮ ਆਡੀਅੰਸ ਵੀ ਕਈ ਵਾਰ ਹੁੰਦਾ ਨਾ।
ਤੁਹਾਡੀ ਆਡੀਅੰਸ ਵੀ, ਪੈਸੇ ਦਾ ਵੀ ਫਰਕ ਹੈ, ਸਾਰਾ ਮਿਹਨਤ ਜ਼ਿਆਦਾ ਹੈ, ਤੇ ਉੱਤਾਂ ਉੱਤੋਂ ਕਿਤੇ ਵੀ ਮਿਲ ਜਾਓ ਤੁਹਾਨੂੰ ਲਾਈਟਲੀ ਲੈਂਦੇ ਆ ਕਾਮੇਡੀ ਕਰਨ ਵਾਲੇ ਬੰਦੇ ਨੂੰ, ਹਨਾ।
ਮਿਹਨਤ ਜ਼ਿਆਦਾ ਹੈ। ਹੂੰ, ਹੂੰ।
ਇਹ ਤੇ ਦੁੱਖ ਤੁਹਾਡੇ ਜ਼ਿਆਦਾ ਹੈ, ਖਰਚੇ ਉਹੀ, ਬਿੱਲ ਉਨੇ ਹੀ ਆ, ਸਟਰਗਲ ਬੜਾ ਇਹਦੇ 'ਚ।
ਹੂੰ। ਸਭ ਕੁਛ ਬਿਲਕੁਲ, ਸਟਰਗਲ, ਬਿਲਕੁਲ।
ਪਹਿਲਾਂ ਤਾਂ ਤੁਹਾਨੂੰ ਕਲਾਕਾਰ ਬਣਨ 'ਚ ਸਟਰਗਲ, ਪਹਿਲਾਂ ਤਾਂ ਪਛਾਣਨ 'ਚ ਸਟਰਗਲ ਹੈ ਵੀ ਮੈਂ ਹੈਗਾ ਕਿ ਨਹੀਂ, ਫਿਰ ਬਣਨ 'ਚ ਸਟਰਗਲ ਹੈ, ਬਣਨ ਤੋਂ ਬਾਅਦ ਕੰਮ 'ਚ ਸਟਰਗਲ ਹੈ, ਫਿਰ ਬਣੇ ਰਹਿਣ 'ਚ ਸਟਰਗਲ, ਸਟਰਗਲ ਹੀ ਸਟਰਗਲ ਹੈ।
ਹੂੰ। ਹਾਂ। ਹੂੰ, ਫਿਰ ਸਟਰਗਲ ਹੀ ਸਟਰਗਲ।
ਬਟ ਫਿਰ ਵੀ ਮੈਂ ਜਦੋਂ ਇਹ ਸੋਚਦਾ ਕਿ ਜਦੋਂ ਤੁਸੀਂ ਲੋਕਾਂ ਅੱਗੇ ਜਾਂਦੇ ਹੋ, ਜੇ ਤੁਹਾਨੂੰ ਬੁਲਾਉਂਦੇ ਆ, ਜਿਹੜੇ ਖੁਸ਼ ਹੁੰਦੇ ਆ ਤੁਹਾਨੂੰ ਦੇਖ ਕੇ, ਉਹ ਸਾਰਾ ਕੁਝ ਭੁਲਾ ਦਿੰਦੇ ਆ।
ਹੂੰ। ਹੂੰ, ਹੂੰ।
ਫਿਰ ਜੇ ਉੱਥੇ ਵੀ ਤੁਸੀਂ ਆਪਣਾ ਡਿਪਰੈਸ਼ਨ ਜਾਂ ਘਰ ਦੀਆਂ ਗੱਲਾਂ ਤੁਸੀਂ ਯਾਦ ਕਰੋ, ਫਿਰ ਆਮ ਬੰਦੇ ਤੁਹਾਡੇ ਫਰਕ ਹੀ ਰਹਿ ਗਿਆ।
ਹੂੰ, ਬਿਲਕੁਲ, ਬਿਲਕੁਲ।
ਵੀ ਉਹੀ ਗੱਲ ਹੈ ਕਿ ਸੂਰਜ ਨੂੰ ਚਮਕਣਾ ਸਾਰੇ ਚਾਹੁੰਦੇ ਆ, ਤਪਣਾ ਕੋਈ ਨਹੀਂ ਚਾਹੁੰਦਾ।
ਤਪਣਾ ਕੋਈ ਨਹੀਂ ਚਾਹੁੰਦਾ।
ਤੇ ਇਹ ਉਹੀ ਤਪਣ ਵਾਲਾ ਕੰਮ ਹੈ ਕਿ ਆਪਣਾ ਸਭ ਕੁਝ ਭੁੱਲਣਾ ਪੈਂਦਾ।
ਹੂੰ, ਜੌਬ ਹੈ।
ਆਰਟਿਸਟ ਦੀ ਜੌਬ ਹੈ। ਮੇਰੇ ਨਾਲ ਪਿੱਛੇ ਕੀ ਹੋਇਆ, ਮੇਰੇ ਨਾਲ ਇੱਥੋਂ ਪੰਦਰਾਂ ਮਿੰਟ ਪਹਿਲਾਂ ਕੀ ਮੈਂ ਕਿਹੜੀ ਗੱਲ ਕਰ ਰਿਹਾ ਸੀ, ਕਿਹੜੇ, ਉਹ ਮੈਨੂੰ ਨਹੀਂ ਲੈਣਾ ਦੇਣਾ। ਆਹ ਜਿਹੜਾ ਕੈਮਰਾ ਉਹ ਮੇਰੀ ਰੋਜ਼ੀ ਰੋਟੀ ਹੈ, ਇਹ ਲੋਕ ਮੈਨੂੰ ਦੇਖ ਰਹੇ ਆ, ਉਹਨਾਂ ਨੂੰ ਮੈਨੂੰ ਖੁਸ਼ ਕਰਨਾ ਹੈ, ਹੈ ਨਾ।
ਹੂੰ। ਹੂੰ। ਹੂੰ।
ਮੈਂ ਹੁਣ ਇੱਥੇ ਆਇਆ ਪੋਜ਼ੀਟਿਵ ਚੰਗੀਆਂ ਗੱਲਾਂ ਕਰਨੀਆਂ, ਨੈਗੇਟਿਵ ਹੋਏਗੀ ਵੀ ਮੈਂ ਨਹੀਂ ਕਰਾਂਗਾ, ਨਹੀਂ ਕਰਾਂਗਾ, ਕਿਉਂਕਿ ਮੇਰਾ ਕੰਮ ਪੋਜ਼ੀਟਿਵਿਟੀ ਫੈਲਾਉਣਾ, ਤੇ ਉਹ ਮੈਨੂੰ ਮੇਰੀ ਜੌਬ ਹੈ, ਤੇ ਫਿਰ ਮੈਂ ਪ੍ਰੋਫੈਸ਼ਨਲ ਬੰਦਾ ਕਾਹਦਾ ਹੋਇਆ ਜੇ ਮੈਂ ਉਹ ਮੈਂ ਗਮ, ਇਸ ਕਰਕੇ ਉਹ ਅੰਦਰ ਹੀ ਕਹਿੰਦੇ ਰਹਿਣ ਦਿਓ, ਠੀਕ ਹੈ।
ਹੂੰ। ਨਹੀਂ ਕਰਾਂਗੇ, ਬਿਲਕੁਲ। ਹੂੰ,
ਨਾਲੇ ਇੱਕ ਗੱਲ ਮੈਂ ਥੋੜੇ ਦਿਨ ਪਹਿਲਾਂ ਦਾ ਮੈਨੂੰ ਜਵਾਬ ਮਿਲਿਆ ਬੜਾ ਵਧੀਆ। ਮਾਨਵ ਵਿਜ ਇੱਕ ਐਕਟਰ ਹੈਗੇ ਆ ਨਾ, ਮੰਨਤ ਫਿਲਮ ਚ ਆਏ ਸੀ ਪੰਜਾਬੀ, ਅੱਛੇ ਅੱਜ ਕੱਲ੍ਹ O T T ਤੇ ਬਹੁਤ ਅੱਛਾ ਕੰਮ ਕਰ ਰਹੇ, ਤੇ ਮੈਂ ਉਹਨਾਂ ਨੂੰ ਬੜਾ ਪਸੰਦ ਕਰਦਾ, ਬੜਾ ਵਧੀਆ ਉਹਨਾਂ ਦੀ ਗੱਲਬਾਤ, ਚਿਹਰਾ ਬੜਾ ਉਹਦਾ ਨਾ ਉਹ ਹੈ, ਕਿਹਨੂੰ ਕਹਿੰਦੇ ਆ, ਸਕਰੀਨ ਪ੍ਰੈਜ਼ੈਂਸ ਬੜੀ ਹੈ ਉਹਨਾਂ ਦੀ।
ਹਾਂਜੀ,
ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ ਮੈਂ ਐਦਾਂ ਹੀ, ਉਹਨਾਂ ਨੇ ਗੱਲ ਬੜੀ ਵਧੀਆ ਕੀਤੀ। ਉਹ ਆਪਣਾ ਇੰਟਰਵਿਊ ਨੇ ਪੁੱਛਿਆ, ਕਹਿੰਦਾ ਭਾਈ ਤੁਹਾਡੀਆਂ ਅੱਖਾਂ 'ਚ ਦਰਦ ਬੜਾ ਹੈ, ਵੀ ਤੁਹਾਡੀਆਂ ਜਿਹੜੀਆਂ ਅਜੇ ਦੇਵਗਨ ਆ ਜਿਵੇਂ ਇਦਾਂ ਨਾ ਅੱਖਾਂ 'ਚ ਦਰਦ ਹੈ। ਕਹਿੰਦਾ ਇਹ ਕਿੱਦਾਂ? ਉਹ ਕਹਿੰਦਾ ਹਰ ਬੰਦੇ ਨੂੰ ਦਰਦ ਹੈ ਦੁਨੀਆ 'ਚ, ਹੈ ਨਾ, ਹਰ ਬੰਦਾ ਆਪਣੀ ਜੰਗ ਲੜ ਰਿਹਾ। ਕਹਿੰਦਾ ਜਦੋਂ ਤੁਸੀਂ ਦਰਦ ਛੁਪਾ ਲੈਂਦੇ ਹੋ, ਆਪਣੇ ਅੰਦਰ ਰੱਖ ਲੈਂਦੇ ਹੋ, ਨੀਲਕੰਠ ਬਣ ਜਾਂਦੇ ਹੋ, ਫਿਰ ਉਹ ਦਰਦ ਤੁਹਾਡੇ ਕੰਮ 'ਚ ਆਉਂਦਾ, ਫਿਰ ਤੁਸੀਂ ਖੂਬਸੂਰਤ ਲੱਗਦੇ ਹੋ। ਜਿਹੜਾ ਬੰਦਾ ਵਰਬਲੀ ਕੱਢ ਦਿੰਦਾ ਆਪਣਾ ਦੁੱਖ ਰੋ ਕੇ, ਉਹ ਸਭ ਤੋਂ ਭੈੜਾ ਇਨਸਾਨ ਬਣ ਜਾਂਦਾ। ਉਹ ਤੋਂ ਭੱਜਦੀ ਦੁਨੀਆ ਆਏਗਾ ਭਰਾਵਾ ਇਹਨੇ ਦੁਖੀ ਗੱਲਾਂ ਹੀ ਕਰਨੀਆਂ, ਬਚੋ ਇਹ ਤੋਂ, ਜਿਹੜੇ ਕਿ ਆਮ ਲੋਕ ਕਰਦੇ ਆ। ਇਹ ਗੱਲ ਇੰਨੀ ਵਧੀਆ ਲੱਗੀ ਮੈਨੂੰ ਨਾ, ਇਹ ਮੈਨੂੰ ਆਮ ਬੰਦੇ ਨੂੰ ਮੈਨੂੰ ਲੱਗਦਾ ਹੈ ਲਾਈਫ 'ਚ ਉਤਾਰਨੀ ਚਾਹੀਦੀ ਹੈ ਕਿ ਜਿਹੜੇ ਦੁੱਖ ਜੋ ਤੁਸੀਂ ਛੁਪਾ ਲੈਂਦੇ ਹੋ, ਫਿਰ ਲੋਕੀ ਤੁਹਾਨੂੰ ਤੁਹਾਡੇ ਚਿਹਰੇ ਤੇ ਆਉਂਦਾ, ਤੁਹਾਡੇ ਕੰਮ 'ਚ, ਤੁਹਾਡੀ ਗੱਲਬਾਤ 'ਚ ਵਜ਼ਨ ਆਏਗਾ। ਤੁਸੀਂ ਘੱਟ ਬੋਲਣਾ ਸ਼ੁਰੂ ਕਰ ਦੋਗੇ। ਜਿਹੜਾ ਬੰਦਾ ਸਤਿਆ ਹੁੰਦਾ ਨਾ, ਘੱਟ ਬੋਲਣਾ, ਜੇ ਮੌਨ ਬੰਦੇ ਦੀ ਵੈਹੀ ਵੈਲਿਊ ਬਣ ਜਾਂਦੀ ਹੈ, ਵੀ ਯਾਰ ਬੋਲਦਾ ਹੀ ਨਹੀਂ ਬੰਦਾ।
ਵੈਲਿਊ ਬਣ ਜਾਂਦੀ ਬਿਲਕੁਲ।
ਗੱਲ ਬੇਸਿਕਲੀ ਉਹ ਉਹਨੂੰ ਝਟਕੇ ਲੱਗੇ ਦੁਨੀਆ ਤੋਂ, ਤਾਂ ਨਹੀਂ ਬੋਲ ਰਿਹਾ।
ਬਿਲਕੁਲ।
ਉਹ ਹੱਥ ਤਾਂ ਨਹੀਂ ਦੋਸਤ ਬਣਾ ਰਿਹਾ ਜ਼ਿਆਦਾ, ਕਿਉਂਕਿ ਉਹਨੂੰ ਧੋਖੇ ਮਿਲੇ ਆ। ਉਹ ਜਦੋਂ ਚੁੱਪ ਹੁੰਦਾ ਫਿਰ ਉਹਨੂੰ ਉਹਦੇ ਵਰਗਾ ਦੋਸਤ ਟੱਕਰੇਗਾ ਵੀ ਇਹ ਮੇਰੇ ਮਤਲਬ ਦਾ, ਉਹਨੂੰ ਸਹੀ ਬੰਦਾ ਮਿਲੇਗਾ। ਜੇ ਉਹ ਉਦਾਂ ਹੀ ਬਕਵਾਸ ਕਰੀ ਜਾਏਗਾ ਪਹਿਲਾਂ ਵਾਂਗੂ, ਫਿਰ ਉਹੀ ਰਹੇਗਾ।
ਬਿਲਕੁਲ।
ਸੋ ਮੈਨੂੰ ਐਂ ਲੱਗਦਾ ਕਿ ਦਰਦ ਜਿਹੜਾ ਹੈ ਨਾ, ਉਹ ਤੁਸੀਂ ਆਪਣੇ ਤੱਕ ਸੀਮਿਤ ਰੱਖੋ। ਹਾਂ, ਤੁਹਾਡਾ ਕੋਈ ਪਾਰਟਨਰ ਹੈ ਜਿਵੇਂ, ਉਹਨਾਂ ਸ਼ੇਅਰ ਕਰੋ ਜਿੰਨਾ ਕਰ ਸਕਦੇ ਹੋ, ਜਿੱਥੇ ਤੱਕ ਉਹ ਪਰੇਸ਼ਾਨ ਨਾ ਹੋਵੇ। ਕੋਈ ਸੱਚਾ ਦੋਸਤ ਹੈ, ਉਹ ਹੈ, ਉਹ ਬਣਾਓ। ਦੁਨੀਆ ਅੱਗੇ ਨਹੀਂ ਕਰਨਾ ਚਾਹੀਦਾ, ਲੋਕਾਂ ਅੱਗੇ ਨਹੀਂ ਦਿਖਾਵਾ ਕਰਨਾ ਚਾਹੀਦਾ ਆਪਣੇ ਦੁੱਖ ਦਾ।
ਬਿਲਕੁਲ। ਜਿਵੇਂ ਭਾਰਤੀ ਸਿੰਘ ਦੀ ਮੈਂ ਇੱਕ ਇੰਟਰਵਿਊ ਦੇਖੀ ਸੀ, ਉਹ ਕਹਿ ਰਹੇ ਸੀ, ਕਹਿੰਦੇ ਮੈਂ ਇੰਨੀ ਉਹ, ਕਿਉਂਕਿ ਤੁਹਾਨੂੰ ਵੀ ਪਤਾ ਬਹੁਤ ਜ਼ਿਆਦਾ ਹਨਾ ਡਾਊਨ ਤੋਂ ਨਿਕਲੇ ਨੇ, ਉਹ ਕਹਿੰਦੇ ਮੈਂ ਹਮੇਸ਼ਾ ਹੱਸਦੀ ਰਹਿੰਦੀ ਹਾਂ, ਲੋਕ ਮੇਰਾ ਮਜ਼ਾਕ ਉਡਾਉਂਦੇ ਸੀ, ਮੈਂ ਆਪਣਾ ਹੀ ਮਜ਼ਾਕ ਉਡਾ ਕੇ ਲੋਕਾਂ ਨੂੰ ਹਸਾਇਆ ਤੇ ਅੱਜ ਇੱਥੇ ਤੱਕ ਪਹੁੰਚ ਗਈ ਉਸ ਚੀਜ਼ ਨੂੰ ਲੈ ਕੇ। ਸੋ ਇਹਨਾਂ ਚੀਜ਼ਾਂ ਦਾ ਵੀ ਹੈ। ਤੇ ਸਰ ਸਕਸੈਸ ਦੀ ਜੇ ਗੱਲ ਕਰੀਏ, ਤੁਹਾਡੇ ਅਕੋਰਡਿੰਗਲੀ ਸਕਸੈਸ ਹੋਣਾ ਕੀ ਹੈ?
ਸਕਸੈਸ ਹੋਣਾ ਇਹਦਾ ਕੋਈ, ਮੈਨੂੰ ਐਂ ਲੱਗਦਾ ਕਿ ਉਹਦਾ ਕੋਈ ਪੈਰਾਮੀਟਰ ਨਹੀਂ ਹੈਗਾ, ਨਾ ਹੀ ਪੈਸਾ ਆ, ਨਾ ਹੀ ਪੀਕ ਤੇ ਤੁਸੀਂ ਚਲੇ ਜਾਓ ਟੌਪ ਤੇ, ਉਹ ਵੀ ਬੰਦੇ ਦੁਖੀ ਹੀ ਹੈ, ਠੀਕ ਹੈ।
ਦੁਖੀ ਹੈ, ਬਿਲਕੁਲ।
ਤੇ ਮੈਨੂੰ ਐਂ ਲੱਗਦਾ ਐਂਡ ਆਫ that satisfaction ਤੁਹਾਡੀ ਕੀ ਆ, ਸੰਤੁਸ਼ਟੀ, ਤੁਸੀਂ ਜੋ ਕਰ ਰਹੇ ਹੋ ਸੰਤੁਸ਼ਟ ਹੋ, ਜਿੱਥੋਂ ਕੱਲ ਆਏ ਹੋ ਉੱਥੋਂ ਅੱਗੇ ਹੈਗੇ ਹੋ, ਇਹ ਆ ਸੈਟੀਸਫੈਕਸ਼ਨ। ਤੇ ਮੈਨੂੰ ਐਂ ਲੱਗਦਾ ਕਿ ਮੈਂ ਬਹੁਤ ਅਮੀਰ ਬੰਦੇ ਵੀ ਦੇਖੇ ਆ ਜਿਨ੍ਹਾਂ ਨੂੰ ਵਕਤ ਤੋਂ ਪਹਿਲਾਂ ਮਿਲ ਗਿਆ, ਦੁਖੀ ਉਹ ਵੀ ਨੇ, ਤੇ ਉਹ ਵੀ ਬੰਦੇ ਦੇਖੇ ਜਿਹੜੇ ਬਹੁਤ ਬਿਜ਼ੀ ਨੇ, ਮਤਲਬ ਚਾਰ ਚਾਰ ਸ਼ਿਫਟਾਂ 'ਚ ਕੰਮ ਕਰ ਰਹੇ ਤੇ ਪਰੇਸ਼ਾਨ ਉਹ ਵੀ ਹੈ।
ਦੁਖੀ ਉਹ ਵੀ ਨੇ।
ਉਹ ਵੀ ਕਹਿੰਦੇ ਨਹੀਂ ਯਾਰ, ਉਹ ਵੀ ਉਹਨਾਂ ਨੂੰ ਅਲੱਗ ਦੁੱਖ ਹੈ। ਤੇ ਫਿਰ ਮੈਨੂੰ ਐਂ ਲੱਗਾ ਕਿ ਮੈਂ ਫਿਰ ਉਹਨਾਂ ਨੂੰ ਆਪਣੇ ਨੂੰ ਆਪਣੇ ਚੈੱਕ ਕਰਦਾ, ਮੈਂ ਤਾਂ ਫਿਰ ਜ਼ਿਆਦਾ ਸੁਖੀ ਹਾਂ, ਕਿਉਂਕਿ ਮੈਂ ਸਬਰ 'ਚ ਰਹਿਣਾ, ਕਿ ਮੈਂ ਆਪਣਾ ਪੁਰਾਣਾ ਟਾਈਮ ਯਾਦ ਰੱਖਿਆ ਹੋਇਆ ਵੀ ਕਿੱਥੋਂ ਮੈਂ ਆਇਆ, ਉਹ ਤੋਂ ਬਹੁਤ ਬੈਟਰ ਹਾਂ।
ਸਬਰ 'ਚ,
ਤੇ ਚਲਦੇ ਚਲੋ, ਵੀ ਕਹਿੰਦੇ ਖੁਸ਼ ਰਹੋ, ਸੰਤੁਸ਼ਟ ਨਾ ਰਹੋ, ਖੁਸ਼ ਰਹੋ ਵੀ ਆਪਣੇ ਕੰਮ ਤੋਂ ਜਿਹੜਾ ਕਰ ਲਿਆ ਠੀਕ, ਅਗਲੇ ਦਿਨ ਫੇਰ ਸਵੇਰੇ ਦੇਖਾਂਗੇ ਯਾਰ,
ਹੂੰ ਫਿਰ ਦੇਖਾਂਗੇ ਕੀ ਹੁੰਦਾ।
ਹਾਂ, ਬਟ ਇਹ ਹੈ ਵੀ ਆਪਣਾ ਰੋਜ਼ ਉਨਾ ਕੁ ਬਣੇ ਬੰਦੇ ਬਣੋ, ਉਨੇ ਦੇ ਵੀ ਰੋਜ਼ ਤੁਸੀਂ ਖੂਹ ਪੱਟ ਕੇ ਪਾਣੀ ਪੀ ਸਕੋ ਆਪਣਾ, ਜੇ ਨਾ ਮਿਲੇ ਤਾਂ ਆਪਣਾ ਤਾਂ ਪੱਟ ਸਕੋ ਨਾ।
ਜੀ, ਤੇ ਸਰ ਜਿਵੇਂ ਬਹੁਤ ਫੈਨ ਮੂਮੈਂਟਸ ਹੁੰਦੇ ਆ, ਕਿਤੇ ਵੀ ਜਾਂਦੇ ਆ ਰੈਕਗਨਾਈਜ਼ ਕਰਦੇ ਆ ਲੋਕ, ਸੋ ਬੈਸਟ ਫੈਨ ਮੂਮੈਂਟ ਤੁਹਾਡਾ ਕੀ ਸੀ?
ਬੈਸਟ ਫੈਨ ਮੂਮੈਂਟ ਮੇਰਾ, ਹਾਂ ਮਿਲਦੇ ਆ, ਮੈਂ ਕਈ ਵਾਰ ਹੈਰਾਨ ਹੁੰਦਾ ਮੇਰੇ ਵੀ ਫੈਨ ਆ ਯਾਰ। ਮੈਨੂੰ ਕਈ ਵਾਰ ਹੈਰਾਨੀ, ਕਿਉਂਕਿ ਮੈਂ ਤਾਂ ਖੁਦ ਫੈਨ ਹੈਗਾ, ਸਹੀ ਦੱਸਾਂ।
<laughs> ਹੂੰ।
ਮੈਂ ਤਾਂ ਹਜੇ ਉਹ ਵੀ ਸੀ ਆਰ ਦੇ ਐਕਟਰਾਂ ਚੋਂ ਨਿਕਲਿਆ ਹੀ ਨਹੀਂ, ਫੋਟੋਆਂ ਚੋਂ। ਮੈਂ ਹਜੇ ਵੀ ਉਹੀ ਸੁਨੀਲ ਸ਼ੈੱਟੀ, ਅਜੇ ਦੇਵਗਨ, ਧਰਮਿੰਦਰ, ਸੰਨੀ ਦਿਓਲ, ਮੈਂ ਉਹਨਾਂ ਮੈਂ ਉਹਨਾਂ ਦਾ ਅਜੇ ਵੀ ਫੈਨ ਆ।
ਹਾਂਜੀ, ਤੁਹਾਡੇ ਸਟੇਟਸ ਅਕਸਰ ਦੇਖੇ ਦੇਖਦੇ ਹਾਂ।
ਉਹਦਾ ਇੱਕ ਕਾਰਨ ਇਹ ਆ, ਉਹਦਾ ਫਾਇਦਾ ਇਹ ਹੁੰਦਾ ਆ ਕਿ ਮੈਨੂੰ ਡਿਪਰੈਸ਼ਨ ਨਹੀਂ ਹੁੰਦਾ, ਕਿਉਂਕਿ ਜਿਹੜਾ ਬਚਪਨਾ ਨਾ ਉਹ ਜਾਣਾ ਨਹੀਂ ਚਾਹੀਦਾ ਬੰਦੇ ਅੰਦਰੋਂ।
ਹੂੰ। ਹੂੰ।
ਆਪਾਂ ਕਹਿ ਤਾਂ ਦਿੰਦੇ ਆ ਪਰ ਚਲਾ ਜਾਂਦਾ। ਕਿਉਂ ਚਲਾ ਜਾਂਦਾ? ਕਿਉਂਕਿ ਅਸੀਂ ਉਹ ਲੋਕ ਗਵਾ ਲੈਂਦੇ ਆ, ਉਹ ਵਕਤ, ਉਹ ਜਗ੍ਹਾ ਆਪਾਂ ਤੋਂ ਆਪਾਂ ਵੇਚ ਆਉਂਦੇ ਹਾਂ।
ਹੂੰ।
ਪੁਰਾਣੀਆਂ ਜਗ੍ਹਾ ਜਾਂ ਪੁਰਾਣਾ ਸਮਾਨ ਆਪਾਂ ਸਾਂਭ ਕੇ ਨਹੀਂ ਰੱਖਦੇ, ਉਹਨਾਂ 'ਚ ਕੁਝ ਊਰਜਾ ਛੁਪੀ ਹੁੰਦੀ ਹੈ, ਮੈਨੂੰ ਇੱਦਾਂ ਲੱਗਦਾ ਪਰਸਨਲੀ।
ਹੂੰ। ਹੂੰ। ਹੂੰ।
ਅਤੇ ਮੈਂ ਆਪਣਾ ਪੁਰਾਣੀਆਂ ਵੀਡੀਓ ਕੈਸਟਾਂ, ਆਡੀਓ ਕੈਸਟਾਂ, ਉਹ ਚੀਜ਼ਾਂ, ਪੁਰਾਣੀਆਂ ਐਲਬਮਾਂ ਸਿੱਟੀਆਂ ਨਹੀਂ, ਮੇਰੇ ਕੋਲ ਅੱਜ ਵੀ ਪਈਆਂ ਅਤੇ ਉਹ ਮੈਨੂੰ ਊਰਜਾ ਦਿੰਦੀਆਂ ਅਤੇ ਮੈਨੂੰ ਉਹ ਇਹ ਯਕੀਨ ਦਵਾਉਂਦੀਆਂ ਵੀ ਆਹ ਇੱਥੇ ਸੀਗਾ ਤੂੰ ਅਤੇ ਇੱਥੇ ਪਹੁੰਚ ਗਿਆ ਅਤੇ ਇੱਥੋਂ ਅੱਗੇ ਵੀ ਜਾ ਸਕਦਾ, ਜੇ ਉਹੀ ਤੂੰ ਸਬਰ ਨਾਲ, ਜੇ ਉਹੀ ਮਿਹਨਤ ਕਰੇਂਗਾ, ਹੈ ਨਾ।
ਹੂੰ। ਹੂੰ। ਅੱਗੇ ਵੀ ਜਾ ਸਕ
ਅਤੇ ਇੱਕ ਤਰ੍ਹਾਂ ਮੈਨੂੰ ਪੋਜ਼ੀਟਿਵਿਟੀ ਆਉਂਦੀ ਹੈ।
ਹੂੰ। ਹੂੰ।
ਅਤੇ ਮੈਨੂੰ ਕਈ ਫੈਨ ਇੱਦਾਂ ਮਿਲਦੇ ਜਿਹੜੇ ਮੇਰੇ ਫੋਟੋਆਂ ਰੱਖੀ ਫਿਰਦੇ ਆ ਜਾਂ ਮੈਨੂੰ ਮੇਰੀਆਂ ਆਈਟਮਾਂ ਯਾਦ ਆ।
ਹੂੰ।
ਅਤੇ ਮੇਰਾ ਇੱਕ ਫੈਨ ਹੈਗਾ ਨਾਂਦੇੜ 'ਚ, ਹੈ ਨਾ, ਸੰਤੋਸ਼ ਨਾਮ ਹੈ ਉਹਦਾ, ਅਤੇ ਉਹ ਦਸ ਸਾਲ ਤੋਂ ਮੇਰਾ ਹਰ ਸਾਲ ਬਰਥਡੇ ਮਨਾਉਂਦਾ ਆਪਣੇ ਪਿੰਡ, ਪੋਸਟਰ ਲਾਉਂਦਾ ਮੇਰੇ, ਹੈ ਨਾ।
ਅੱਛਾ ਜੀ। ਅੱਛਾ ਜੀ। ਵਾਓ! ਅੱਛਾ।
ਅਤੇ ਉਹ ਉਹਨੇ ਮੰਦਰ 'ਚ ਮੇਰੀ ਫੋਟੋ ਰੱਖੀ ਹੋਈ ਆ, ਜਿਵੇਂ ਪਿੱਛੇ ਤੁਹਾਡੇ ਫੋਟੋਆਂ ਲੱਗੀਆਂ, ਇੱਦਾਂ ਫੋਟੋਆਂ।
ਓਕੇ, ਅੱਛਾ ਜੀ।
ਸੁਨੀਲ ਸ਼ੈੱਟੀ ਦੀ ਫੋਟੋ ਆ, ਬਾਕੀ ਉਹਦੇ ਭਗਵਾਨਾਂ ਦੀਆਂ, ਉਹਦੇ ਫਾਦਰ ਦੀ ਹੋਣੀ, ਮੇਰੀ ਵੀ ਹੈਗੀ ਉੱਥੇ।
ਵਾਓ!
ਅਤੇ ਮੈਂ ਹੈਰਾਨ ਹੋਇਆ, ਮੈਂ ਕਿਹਾ ਯਾਰ ਇਹ ਮੇਰੀ ਫੋਟੋ, ਮੈਂ ਤਾਂ ਕੁਛ ਕੀਤਾ ਨਹੀਂ ਜ਼ਿੰਦਗੀ 'ਚ ਇੱਦਾਂ ਦਾ ਯਾਰ ਇਹ।
ਹਾਂ।
ਬਟ ਫਿਰ ਮੈਨੂੰ ਉਹੀ ਗੱਲ ਹੈ ਵੀ ਇਹ ਐਨਰਜੀ ਹੈ, ਜਿੱਦਾਂ ਮੈਂ ਜਿਸ ਜਿਸ ਐਨਰਜੀ ਨਾਲ ਮੈਂ ਲੋਕਾਂ ਨੂੰ ਪਿਆਰ ਕੀਤਾ, ਉੱਦਾਂ ਹੀ ਮੈਨੂੰ ਵੀ ਕਰ ਸਕਦੇ, ਕੋਈ ਵੱਡੀ ਗੱਲ ਨਹੀਂ।
ਐਨਰਜੀ ਹੈ, ਵਾਈਬਸ ਮੈਚ ਹੁੰਦੇ। ਹਾਂ।
ਇੱਦਾਂ ਹੀ ਜੇ ਉਹ ਵੀ ਕਿਤੇ ਪਹੁੰਚ ਜਾਣਗੇ, ਉਹਨਾਂ ਦੇ ਵੀ ਫੈਨ ਬਣਨਗੇ।
ਉਹਨਾਂ ਦੇ ਵੀ ਫੈਨ ਹੋਣ, ਬਿਲਕੁਲ।
ਇਹ ਐਨਰਜੀ ਟਰੈਵਲ ਕਰਦੀ ਹੈ ਅਤੇ ਤੁਹਾਡਾ 'ਚ ਕੋਈ ਲੈਣਾ ਦੇਣਾ ਨਹੀਂ, ਤੁਸੀਂ ਇੱਕ ਮਾਧਿਅਮ ਹੋ ਬਸ। ਜੇ ਮੈਂ ਇਹ ਕਹਾਂ ਕਿ ਮੈਂ ਹੰਕਾਰ ਰੱਖਿਆ ਮੇਰੇ ਫੈਨ ਨਹੀਂ, ਤੁਹਾਡੇ ਫੈਨ ਨਹੀਂ ਹੈਗੇ, ਉਹ ਇੱਕ ਐਨਰਜੀ ਦੇ ਫੈਨ ਹੈ।
ਹੂੰ। ਐਨਰਜੀ ਦੇ ਫੈਨ, ਕਰਮ, ਬਿਲਕੁਲ।
ਤੁਹਾਡਾ ਤੁਹਾਡਾ ਕਰਮਾ ਹੈ, ਮੈਨੂੰ ਲੱਗਦਾ ਕਿ ਜੋ ਤੁਸੀਂ ਸਿੱਟਦੇ ਹੋ ਤੁਹਾਨੂੰ ਵਾਪਸ ਮਿਲਦਾ। ਸੋ ਮੈਨੂੰ ਉਹ ਬੜਾ ਵਧੀਆ ਲੱਗਿਆ ਸੀਗਾ ਅਤੇ ਮੈਨੂੰ ਇੱਕ ਪੋਜ਼ੀਟਿਵਿਟੀ ਵੀ ਆਈ, ਨਹੀਂ ਯਾਰ।
ਬਿਲਕੁਲ, ਬਿਲਕੁਲ।
ਫਿਰ ਮੈਨੂੰ ਨਾ ਇੱਕ ਫੈਨ ਤੋਂ ਇਹ ਸਿੱਖਣ ਨੂੰ ਮਿਲਿਆ ਕਿ ਤੁਹਾਨੂੰ ਪਤਾ ਨਹੀਂ ਕੀ ਸਮਝ ਕੇ ਬੈਠਾ ਉਹ।
ਬਿਲਕੁਲ।
ਕਈ ਵਾਰੀ ਤੁਸੀਂ ਮਿਆਰ ਤੋਂ ਥੋੜ੍ਹਾ ਡਿੱਗਣ ਦੀ ਕੋਸ਼ਿਸ਼ ਕਰਦੇ ਹੋ, ਤੁਹਾਨੂੰ ਉਹ ਡਿੱਗਣ ਨਹੀਂ ਦਿੰਦੀ ਚੀਜ਼ ਵੀ ਨਹੀਂ ਯਾਰ ਲੋਕੀ ਮੈਨੂੰ ਇਸ ਲੈਵਲ 'ਤੇ ਸਮਝਦੇ ਆ, ਹੈ ਨਾ।
ਹੂੰ।
ਉਹੀ ਗੱਲ ਵੀ ਲੋਕੀ ਮੈਨੂੰ ਹੱਸਦਾ ਦੇਖਣਾ ਚਾਹੁੰਦੇ ਆ ਅਤੇ ਮੈਂ ਆਹ ਨਾ ਗੱਲ ਕਰਾਂ।
ਤੇ ਮੈਂ ਬਿਲਕੁਲ।
ਉੱਦਾਂ ਹੀ ਤੁਸੀਂ ਮਿਆਰ ਤੋਂ ਨੀਵੀਂ ਗੱਲ ਨਹੀਂ ਕਰਦੇ, ਤੁਹਾਨੂੰ ਤੁਸੀਂ ਪੈਦਾ ਹੀ ਇਸ ਕੰਮ ਲਈ ਹੋਏ ਹੋ, ਠੀਕ ਆ।
ਹੂੰ। ਬਿਲਕੁਲ।
ਫਿਰ ਉਹ ਚੀਜ਼ਾਂ ਤੁਹਾਨੂੰ ਮੋਟੀਵੇਟ ਕਰਦੀਆਂ ਕਿ ਨਹੀਂ ਯਾਰ ਮੈਂ ਉੱਦਾਂ ਹੀ ਬਣ ਕੇ ਰਵਾਂ ਕਿ ਉਹਨਾਂ ਦਾ ਮੈਂ ਹੀਰੋ ਹਾਂ ਅਤੇ ਮੈਨੂੰ ਉੱਦਾਂ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ, ਹੈ ਨਾ।
ਹੂੰ, ਬਿਲਕੁਲ। ਹੂੰ।
ਪ੍ਰੈਜੈਂਟੇਸ਼ਨ ਆਪਣੀ ਸਹੀ ਰੱਖਣੀ ਚਾਹੀਦੀ ਆ ਅਤੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ।
ਹੂੰ। ਬਿਲਕੁਲ ਜੀ, ਤੇ ਸਰ ਆਪ ਤੁਹਾਡੇ ਫੈਨਸ ਜੋ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕਿਹੜੇ ਅੰਦਾਜ਼ ਵਿੱਚ ਤੁਸੀਂ ਕੁਝ ਮੈਸੇਜ ਦੇਣਾ ਚਾਹੋਗੇ?
ਮੈਂ ਆਪਣੇ ਅੰਦਾਜ਼ 'ਚ ਲੁਧਿਆਣੇ ਦਾ ਮੇਰਾ ਕਰੈਕਟਰ ਹੈਗਾ ਬਿੱਤਰ ਬਾਦਸ਼ਾਹ, ਹੈ ਨਾ, ਜਿਹੜਾ ਮੈਂ ਐਮ ਐਚ ਵਨ 'ਤੇ ਉਦੋਂ ਹੱਸਦੇ ਹਸਾਂਦੇ ਰੋਜ਼ ਕੀਤਾ ਸੀ।
ਅੱਛਾ ਜੀ।
ਉਹ ਅੱਜ ਵੀ ਕਿਤੇ ਚਲੇ ਜਾਵਾਂ, ਲੋਕੀ ਬਿੱਤਰ ਬਾਦਸ਼ਾਹ ਮੈਨੂੰ ਕਹਿੰਦੇ ਆ, ਉਸਤਾਦ ਬਿੱਤਰ ਬਾਦਸ਼ਾਹ।
ਹਾਂਜੀ, ਹਾਂ।
ਉਹ ਆਪਣੇ ਆਲੇ ਦੁਆਲੇ ਮਿਲ ਜਾਂਦੇ ਨਾ ਕਰੈਕਟਰ, ਜਿਵੇਂ ਮੈਡਮ ਕਦੇ ਤੁਹਾਡਾ ਪੰਗਾ ਪਵੇ ਭਰਾ ਨੂੰ ਯਾਦ ਕਰਿਓ।
ਹਾਂਜੀ। ਓਕੇ।
ਮੈਂ ਕਿਹਾ ਚਿੰਤਾ ਨਹੀਂ ਮੈਡਮ, ਇੱਕ ਮੇਰਾ ਮੋਬਾਈਲ ਗੁੰਮ ਗਿਆ, ਤੁਹਾਡਾ ਨੰਬਰ ਮਿਲੇਗਾ?
ਮਤਲਬ ਉਹਦਾ ਸਟਾਈਲ ਹੈ।
ਓਕੇ।
ਤੇ ਉਹ ਕਹਿੰਦਾ, ਉਸਤਾਦ ਜੀ, ਲੁਧਿਆਣੇ ਤਿੰਨ ਹੀ ਚੀਜ਼ਾਂ ਮਸ਼ਹੂਰ ਆ ਮਹਾਰਾਜ। ਮੈਂ, ਕਿਹੜੀਆਂ ਕਿਹੜੀਆਂ?
ਹੂੰ।
ਇੱਕ ਧਰਮਿੰਦਰ ਦਾ ਘਰ, ਇੱਕ ਘੰਟਾ ਘਰ, ਇੱਕ ਮੇਰਾ ਘਰ। ਮੈਂ ਕਿਹਾ, ਤੇਰਾ ਘਰ ਕਿਉਂ?
ਓਕੇ।
ਲੋਕਾਂ ਦੇ ਪੈਸੇ ਬੜੇ ਦੇਣੇ ਬਾਬਾ, ਕਿਸੇ ਨੂੰ ਪੁੱਛ ਲਓ, ਸਾਡੀ ਗਲੀ 'ਚ ਮਹਾਰਾਜ ਖੰਘ ਨਹੀਂ ਸਕਦਾ ਕੋਈ।
<laughs>
ਮੈਂ, ਕਿਉਂ? ਗਲੀ ਬੰਦ ਹੈਗੀ।
ਓਕੇ।
ਤੇ ਮਹਾਰਾਜ ਜਿਹੜੇ ਵੀ ਲੁਧਿਆਣੇ ਆਣਾ, ਕਦੇ ਵੀ ਤੁਹਾਨੂੰ ਕੋਈ ਆਟੋ ਨਾ ਮਿਲੇ, ਆ ਨੰਬਰ ਮੇਰਾ ਨੋਟ ਕਰੋ, ਤੁਹਾਨੂੰ ਘਰੇ ਪਹੁੰਚਾ ਕੇ ਆਵਾਂਗੇ ਮਹਾਰਾਜ।
ਹੂੰ।
ਤੇ ਇੱਦਾਂ ਦੇ ਬੰਦੇ ਤੁਹਾਨੂੰ ਮਿਲ ਜਾਣਗੇ ਸਟੇਸ਼ਨ ਦੇ ਬਾਹਰ ਨਾ, ਹੈ ਨਾ।
ਈਜ਼ੀਲੀ ਮਿਲ ਜਾਂਦੇ ਆ, ਹਾਂ।
ਤੇ ਮੈਨੂੰ ਜਿਵੇਂ ਥੋੜ੍ਹੇ ਦਿਨ ਪਹਿਲਾਂ ਮਿਲਿਆ, ਮੈਂ ਇੱਦਾਂ ਹੀ ਉੱਥੇ ਆਪਣਾ ਚੰਡੀਗੜ੍ਹ ਮੁਹਾਲੀ ਦੇ ਨਾ ਜਾ ਰਿਹਾ ਬਾਹਰ, ਤੇ ਉੱਥੇ ਉਹ ਕੈਬ ਚਲਾ ਰਿਹਾ, ਵਿੱਚ ਬਹਿ ਗਿਆ।
ਹੂੰ। ਹੂੰ।
ਹੁਣ ਬਾਹਰ ਜਾਓ ਬੰਬੇ 'ਚ ਨਾ, ਕੈਬ ਜਦੋਂ ਹੁੰਦੀ ਹੈ ਤੇ ਬਾਹਰ ਨਿਕਲਦੇ ਆ ਉਹ ਬੰਦੇ, ਉਹ ਸਪੈਸ਼ਲ ਦਰਵਾਜ਼ਾ ਤੁਹਾਡਾ ਉਹ ਪਾਰਟ ਹੈ, ਤੁਹਾਡਾ ਬੈਗ ਰੱਖਣਗੇ।
ਹਾਂ। ਹੂੰ।
ਤੇ ਜੇ ਰੇਡੀਓ ਚਲਾਉਣਾ ਤੁਹਾਨੂੰ ਪੁੱਛਣਾ, ਸਰ ਆਪਕੋ ਚਾਹੀਏ ਮਿਊਜ਼ਿਕ? ਬੰਬੇ 'ਚ ਆਹ ਸਟਾਈਲ ਹੈ, ਇੱਥੇ ਮੈਂ ਦੇਖਿਆ ਹੈ ਨਹੀਂ।
ਹੂੰ, ਹੂੰ। ਇੱਥੇ ਨਹੀਂ ਹੈਗਾ।
ਉਹ ਕੈਬ ਲੈ ਕੇ ਆਇਆ ਤੇ ਕੋਈ ਮੈਂ ਬੈਗ, ਮੇਰੇ ਦੋ ਬੈਗ ਇੱਦਾਂ, ਮੈਂ ਕਿਹਾ ਹੁਣ ਆਏਗਾ ਬਾਹਰ, ਤੇ ਮੈਂ ਕਿਹਾ ਵੀਰੇ ਇੱਥੇ ਰੱਖ ਦੇ ਵੀਰੇ, ਪਿੱਛੇ ਡਿੱਗੀ ਖੋਲ ਤਾਂ ਦਿੱਤੀ ਆ।
<laughs>
ਤੇ ਮੈਂ ਕਿਹਾ ਅੱਛਾ ਜੀ, ਮੈਂ ਕਿਹਾ ਲਾਏ ਬਿੱਤਰ ਬਾਦਸ਼ਾਹੀ ਹੈ ਤਾਂ। ਤੇ ਮੈਂ ਡਿੱਗੀ 'ਚ ਰੱਖਿਆ ਤੇ ਬਹਿ ਗਿਆ, ਤੇ ਗਾਣੇ ਲਾ ਲਏ ਉਹਨੇ ਉੱਚੀ ਉੱਚੀ।
ਹਾਂ।
ਤੇ ਮੈਂ ਕਿਹਾ ਮੈਂ ਫੋਨ ਤੇ ਗੱਲ ਕਰ ਰਿਹਾ, ਹੁਣ ਉਹਨੂੰ ਇੰਨੀ ਵੀ ਨਹੀਂ ਸੈਂਸ ਵੀ ਮੇਰਾ ਫੋਨ ਤੇ ਮੈਂ ਗੱਲ ਕਰ ਰਿਹਾ, ਮੇਰਾ ਕਸਟਮਰ ਆਵਾਜ਼ ਘਟਾ ਦਾਂ, ਤੇ ਮੈਨੂੰ ਕਹਿਣਾ ਪੈ ਰਿਹਾ।
ਹਾਂ।
ਮੈਂ ਕਿਹਾ ਹੈਲੋ ਵੀਰੇ, ਹਾਂਜੀ। ਮੈਂ ਕਿਹਾ ਆਵਾਜ਼ ਘਟਾ ਦੇ। ਅੱਛਾ ਘਟਾ ਘਟਾਤੀ। ਤੇ ਮੈਂ ਗੱਲ ਕਰ ਰਿਹਾ, ਮੈਂ ਗੱਲ ਜੇ ਮੈਂ ਲਾਈ ਫੇਰ ਵਧਾਤੀ ਉਹਨੇ।
ਹਾਂ। <laughs>
ਮੈਂ ਕਿਹਾ ਹੈਲੋ ਯਾਰ, ਨਹੀਂ ਚਾਹੀਦਾ ਮਿਊਜ਼ਿਕ।
ਹਾਂ।
ਕਿਉਂ ਤੁਹਾਨੂੰ ਪਸੰਦ ਨਹੀਂ ਮਹਾਰਾਜ? ਐਡਾ ਵਧੀਆ, ਕਰਨ ਔਜਲਾ ਦਾ ਫੈਨ ਆ ਮੈਂ ਮਹਾਰਾਜ। ਉਹ ਮੈਂ ਕਿਹਾ ਯਾਰ ਨਹੀਂ ਚਾਹੀਦਾ ਮਿਊਜ਼ਿਕ, ਤੂੰ ਬੰਦ ਕਰ ਦੇ।
<laughs> ਹੂੰ, ਜੀ।
ਤੇ ਠੀਕ ਹੈ, ਤੇ ਮੈਂ ਉਹਨੂੰ ਫਿਰ ਮੈਂ ਗੱਲ ਕੀਤੀ, ਮੈਂ ਕਿਹਾ ਯਾਰ ਤੂੰ ਕੀ ਕੰਮ ਕਰਦਾ? ਆਪਾਂ ਭਾਜੀ ਕੰਮ ਹੀ ਹੈ ਨਹੀਂ, ਹੁਣ ਟੈਕਸੀ ਪਾਈ ਹੋਈ ਆ ਬਾਬਾ। ਤੇ ਮੈਂ ਕਿਹਾ ਤੂੰ ਬਾਅਦ ਟਿਪ ਟੁਪ ਕਿੱਥੇ ਮਿਲਦੇ ਕਹਿੰਦੇ?
<laughs>
ਮੈਂ ਕਿਹਾ ਵੀ ਅੱਛਾ, ਮੈਂ ਉਹਨਾਂ ਗੱਲਬਾਤ ਕੀਤੀ, ਮੈਂ ਕਿੰਨੇ ਕਮਾ ਲੈਣਾ? ਕਿੱਥੇ ਹੈ ਹੀ ਨਹੀਂ ਕਮਾਈ ਬਾਬਾ।
ਹੂੰ।
ਤੇ ਬਾਅਦ ਚ ਫਿਰ ਜਦੋਂ ਮੈਂ ਗਿਆ, ਇੱਥੇ ਰਹਿਣਾ ਉਸਤਾਦ ਤੂੰ?
ਹੂੰ।
ਅੱਛਾ ਸਿੱਧਾ ਤੁਸੀਂ, ਤੁਸੀਂ ਵੀ ਨਹੀਂ ਤੂੰ।
ਤੇ ਹਾਂ।
ਤੇ ਮੈਂ ਕਿਹਾ ਮੈਂ ਇੱਥੇ ਰਹਿਣਾ, ਆਓ। ਤੇ ਮੈਂ ਕਿਹਾ ਗੱਡੀ ਤੇਰੀ ਇਹ ਕਿਹਦੀ ਆ? ਆਪਣੀ ਆ।
<laughs>
ਮੈਂ ਕਿਹਾ ਪੰਗਾ ਆਈ ਸਾਰਾ ਵੀ ਤੂੰ, ਮੈਂ ਮੈਂ ਕਿਹਾ ਮੈਨੂੰ ਇੱਕ ਸਲਾਹ ਦਿੱਤੀ, ਮੈਂ ਕਿਹਾ ਤੈਨੂੰ ਇੱਕ ਸਲਾਹ ਦੇਵਾਂ, ਜਾਂ ਤਾਂ ਬੰਦ ਕਰ ਦੇ ਜਾਂ ਫਿਰ ਕੱਲੀ ਇਹਨੂੰ ਕੈਬ ਨਾ ਵਾ ਟੈਕਸੀ ਚਲਾ।
ਹਾਂ। ਹੂੰ, ਹੂੰ।
ਮੈਂ ਕਿਹਾ ਤੂੰ ਬਣਿਆ ਮਾਲਕ ਹੀ ਹੋਇਆ।
ਹਾਂ, ਪੁਆਇੰਟ।
ਮੈਂ ਕਿਹਾ ਤੂੰ, ਤੈਨੂੰ ਟਿਪ ਤਾਂ ਨਹੀਂ ਮਿਲਦਾ ਪਿਆ ਕਿਉਂਕਿ ਤੇਰੇ 'ਚ ਐਟੀਟਿਊਡ ਹੀ ਨਹੀਂ ਡਰਾਈਵਰ ਵਾਲਾ।
ਹਾਂ।
ਅੱਛਾ ਉਹ ਬੰਦ ਹੀ ਕਰ ਦਿੰਨੇ, ਸਾਡੇ ਕੋਲ ਨਹੀਂ ਝੁਕਿਆ ਜਗਿਆ ਜਾਂਦਾ ਮਹਾਰਾਜ, ਇੱਧਰ ਕਿਹੜੀ ਗੱਲ ਆ, ਉੱਥੇ ਜਾ ਕੇ ਪਿੰਡ ਪਾਵਾ ਬਾਬਾ ਹੀ ਕਰ ਲਾਂਗੇ।
<laughs> ਇਹੀ ਹੈ, ਇੱਥੇ ਇਹੀ ਪ੍ਰੋਬਲਮ ਹੈ, ਬਿਲਕੁਲ ਹੈ।
ਹੈਗੀ ਹੈ ਨਾ। ਤੇ ਦੇਖੋ ਇਹ ਕਰੈਕਟਰ ਦੇ ਵਿੱਚ ਕਿੰਨਾ ਕੁਝ ਮੈਨੂੰ ਪਤਾ ਲੱਗਾ।
ਬਿਲਕੁਲ ਹੈ, ਹੂੰ।
ਮੈਂ ਕਿਹਾ ਵੀ ਤੂੰ ਯਾਰ ਜੌਬ ਕਰ ਰਿਹਾ, ਤੂੰ ਜੌਬ ਨੂੰ ਸਮਝ ਨਾ ਆਪਣੀ ਜੌਬ ਜਿਹੜੀ ਕਰ ਰਿਹਾ ਤੇ ਐਟੀਟਿਊਡ ਅੰਦਰ ਉਹੀ ਵਾਲਾ, ਤੇ ਫਿਰ ਉਹ ਕਰੈਕਟਰ ਤਾਂ ਹੀ ਫੜਿਆ ਜਾਂਦਾ ਵਾ ਬੰਦਾ।
ਹੂੰ। ਬਿਲਕੁਲ। ਕਰੈਕਟਰ ਫੜੇ ਜਾਂਦੇ ਆ, ਬਿਲਕੁਲ।
ਤੇ ਇਸ ਕਰਕੇ ਤੁਸੀਂ ਕਿਹਾ ਮੈਸੇਜ ਜੋ ਕਹਿਣਾ ਚਾਹੁੰਦਾ, ਮੈਂ ਕਹਿਣਾ ਚਾਹੁੰਦਾ ਆ ਕਿ ਜਿਹੜਾ ਤੁਸੀਂ ਕੰਮ ਕਰੋ ਹੰਡਰਡ ਪਰਸੈਂਟ ਕਰੋ, ਕੰਮ ਕੋਈ ਛੋਟਾ ਨਹੀਂ ਹੁੰਦਾ।
ਬਿਲ ਬਿਲਕੁਲ।
ਮੈਂ ਖੁਦ ਚਾਹ ਦੀ ਦੁਕਾਨ ਤੇ ਵੀ ਕੰਮ ਕੀਤਾ, ਮੈਂ ਉਦੋਂ ਚਾਹ ਵਾਲਾ ਹੀ ਹੁੰਦਾ ਸੀ।
ਹੂੰ।
ਅੰਦਰ ਮੇਰੇ ਬੜਾ ਕੁਝ ਚੱਲਦਾ ਹੁੰਦਾ ਸੀ ਵੀ ਹਾਏ ਸਾਡੀ ਕਲਾਸ ਦੀ ਕੁੜੀ ਨਾ ਦੇਖ ਲੈ ਮੈਨੂੰ ਛੱਕਾ ਫੜੀ।
ਹਾਂ। ਹਾਂ, ਪੁਆਇੰਟ।
ਬਟ ਮੈਂ ਚਾਹ ਮੈਨੂੰ ਮੈਂ ਫੜਾਉਣ ਵੀ ਜਾਂਦਾ ਸੀ ਚੌਂਕ ਦੇ ਪਾਰ, ਜਿਵੇਂ ਸੜਕ ਪਾਰ ਨਾ, ਉਹ ਕਹਿੰਦੇ ਹੈਲੋ ਚਾਰ ਕੱਪ ਚਾਹ, ਮੈਂ ਦੇਣ ਵੀ ਜਾਂਦਾ ਰਿਹਾ। ਤੇ ਉਹ ਵੀ ਮੈਂ ਦੇਖੇ ਹੋਏ ਦਿਨ, ਬਟ ਉਦੋਂ ਮੈਂ ਚਾਹ ਵਾਲਾ ਹੀ ਸੀਗਾ।
ਹੂੰ।
ਤੇ ਮੈਨੂੰ ਐਂ ਸੀਗਾ ਕਿ ਹਾਂ ਯਾਰ, ਉਹ ਫਿਰ ਮੈਨੂੰ ਪੈਸੇ ਵੀ ਮੈਨੂੰ ਦਿੰਦੇ ਹੁੰਦੇ ਸੀ ਐਕਸਟਰਾ ਵੀ ਇਹ ਵਧੀਆ।
ਹੂੰ।
ਬਟ ਜਦੋਂ ਟਾਈਮ ਬਦਲਦੇ ਟਾਈਮ ਵਕਤ ਨਹੀਂ ਲੱਗਦਾ ਨਾ, ਜਿਹੜਾ ਵਕਤ ਬਦਲ ਜਾਂਦਾ।
ਬਿਲਕੁਲ, ਬਿਲਕੁਲ।
ਬਟ ਮੈਨੂੰ ਐਂ ਲੱਗਦਾ ਆਪਣੇ ਕੰਮ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ ਬੰਦੇ ਨੂੰ।
ਹੂੰ।
ਤੇ ਇਹੀ ਗੱਲਾਂ 'ਚ ਮੈਸੇਜ ਤਾਂ ਸਾਰੇ ਸਿਆਣੇ ਹੀ ਆ, ਮੈਸੇਜ ਤਾਂ ਨਹੀਂ ਦੇ ਸਕਦੇ ਬਟ ਗੱਲਬਾਤ ਕਰ ਸਕਦੇ ਆ ਤਾਂ ਕਿ ਸਮਝਣ ਨਾਲ ਆਪ ਹੀ ਸਮਝ ਜਾਣ।
ਬਿਲਕੁਲ। ਹੂੰ। ਬਿਲਕੁਲ ਜੀ। ਇਹ ਵੀ ਸਰ ਇੱਕ ਤੁਹਾਡੀ ਇੰਸਪੀਰੇਸ਼ਨਲ ਜਰਨੀ ਹੈ, ਇੱਕ ਚਾਹ ਵੇਚਣ ਤੋਂ ਲੈ ਕੇ ਹੁਣ ਤੱਕ ਦੇ ਸਫ਼ਰ ਨੂੰ ਦੇਖ ਰਹੇ ਹੋ ਤੁਸੀਂ, ਜਿਵੇਂ ਤੁਹਾਡੀ ਵਧੀਆ ਜਰਨੀ ਹੈ, ਇਨਸ਼ਾਅੱਲਾ ਹੋਰ ਵੀ ਬਹੁਤ ਵਧੀਆ ਤੁਹਾਡੀ ਅੱਗੇ ਜਰਨੀ ਚੱਲੇ ਤੇ ਖੂਬ ਤਰੱਕੀਆਂ ਕਰੋ। ਲੁਧਿਆਣੇ ਸ਼ਹਿਰ ਦਾ ਨਾਮ ਵੈਸੇ ਹੀ ਤੁਸੀਂ ਬਹੁਤ ਵੱਡੇ ਲੈਵਲ ਤੇ ਲੈ ਕੇ ਜਾ ਚੁੱਕੇ ਹੋ, ਇਸ ਤੋਂ ਵੀ ਵੱਡੇ ਲੈਵਲ ਤੇ ਜਾਓ, ਇਹੀ ਅਸੀਂ ਦੁਆ ਕਰਦੇ ਹਾਂ।
Thank you,
ਸੋ ਬਹੁਤ ਬਹੁਤ ਧੰਨਵਾਦ ਸਾਨੂੰ ਆਪਣਾ ਵਕਤ ਦੇਣ ਲਈ।
thank you ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ, thank you ਸਾਰਿਆਂ ਦਾ ਸੁਣਨ ਵਾਸਤੇ, ਬਹੁਤ ਬਹੁਤ thank you.
Thank thank you ਜੀ।